ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੀ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ਬਾਸ਼ ਰੱਖੇ।
ਇੰਜੋਏ ਕਰਦੇ ਹੋਵੋਗੇ। ਕਲਾ ਵਿੱਚ ਰੱਖੇ।
ਤੇ ਲੋ ਜੀ, ਆਪਾਂ ਆ ਗਏ ਹਾਂ ਜੀ, ਸ਼ਾਰਟ ਮੂਵੀ ਹੈ ਜੀ Theater Junction ਦੀ। ਜਿੱਦਾਂ ਕਿ ਸਾਡੇ ਵੀਰਾਂ ਭੈਣਾਂ ਨੂੰ ਪਤਾ ਹੈ ਜੀ, ਆਪਾਂ ਦੇਖ ਰਹੇ ਹਾਂ Theater Junction ਦੀਆਂ ਸ਼ਾਰਟ ਮੂਵੀਜ਼, ਜਿਹੜੀਆਂ ਕਿ ਸਾਡੇ ਵੀਰ ਭੈਣ ਭਰਾ ਬਹੁਤ ਜ਼ਿਆਦਾ ਪਸੰਦ ਕਰਨ ਡਏ ਨੇ।
ਬਿਲਕੁਲ। ਹਾਂਜੀ।
ਤੇ ਅੱਜ ਫਿਰ ਆਪਾਂ ਦੇਖਣ ਜਾ ਰਹੇ ਹਾਂ ਜੀ ਇੱਕ ਨਵੀਂ Theater Junction ਦੀ ਵਧੀਆ ਜੀ ਸ਼ਾਰਟ ਮੂਵੀ। ਤੇ ਪਹਿਲੇ ਇਹ ਸਟਾਰਟ ਕਰ ਲੈਂਦੇ ਹਾਂ, ਦੇਖ ਲੈਂਦੇ ਹਾਂ, ਬਾਕੀ ਗੱਲਬਾਤ ਜਿਹੜੀ ਹੈ ਬਾਅਦ ਵਿੱਚ ਕਰਦੇ ਹਾਂ। Let get start.
ਆਏ
ਉਹ ਪ੍ਰਾਹੁਣਾ ਤੂੰ ਆ ਗਿਆ, ਕੀ ਹਾਲ ਨੇ?
ਨਾ ਮੇਰਾ ਸਾਲਿਆ ਸ਼ਰਮ ਨਹੀਂ ਆਉਂਦੀ, ਪਤਾ ਨਹੀਂ ਤੈਨੂੰ ਪ੍ਰਾਹੁਣਾ ਆਇਆ।
ਉਹ ਪ੍ਰਾਹੁਣਾ ਸਾਨੂੰ ਕਿਹੜਾ ਕੰਧਾਂ ਵਿੱਚ ਹੀ ਰਹਿੰਦਾ ਹੈਗਾ, ਸਾਨੂੰ ਤਾਂ ਅਸੀਂ ਬੌਲਾ ਬੂਲਾ ਜਾਏਗਾ, ਕੋਈ ਕੂਕਾ ਮਾਰਦਾ ਫਿਰਦਾ।
ਹਾਂ,
ਕੂਕਾਂ ਬੌਲਾ ਤਾਂ ਤੁਹਾਨੂੰ ਲੱਗਣੀ ਆ, ਉਹ ਦੁਰਮਟ ਵਰਗੀ ਭੈਣ ਵਿਆਹਤੀ ਮੇਰੇ ਨਾਲ।
ਉਹ ਚੱਲ ਚੰਗਾ ਪ੍ਰਾਹੁਣਾ, ਅੰਦਰ ਜਾ ਕੇ ਲੜ ਲਈ ਉਹਦੇ ਕੋਲੋਂ ਨਾ ਲੱਗ।
ਦੁਰਮਟ ਵਰਗੀ ਭੈਣ।
ਗੁੱਚੀ ਫਲੋਰਾ ਦਾ ਸੈਂਟਰ ਲਾਉਣਾ ਹਜੇ ਤੈਨੂੰ ਪਤਾ ਨਹੀਂ ਲੱਗਦਾ। ਮੌੜਾਂ ਵਿੱਚ ਦੀ ਆਇਆ, ਨਾਗਰੇ ਵਿੱਚ ਦੀ, ਸਾਰੀਆਂ ਬੁੜੀਆਂ ਬੰਦੇ ਆਏ ਗੇਟਾਂ 'ਚ ਖੜ ਕੇ ਦੀ ਵੀ ਫਲਾਣਿਆਂ ਦਾ ਪ੍ਰਾਹੁਣਾ ਜਾਂਦਾ।
ਅੱਛਾ ਆ ਜਾ ਆ ਜਾ ਚੱਲ।
ਹਾਂ, ਇਹਦਾ ਭਗਵੰਤ ਮਾਨ ਟਿਕਟ ਦਿੰਦਾ ਦੀ ਐਤਕੀ ਮੈਨੂੰ, ਮਹਾ ਰਹਿਣ ਦੇ ਕਾਹਨੂੰ,
ਉਹ ਇੱਥੇ ਕੋ ਲਾਈ ਨਾ, ਅੰਦਰ ਲਾ ਲੈ ਇਹਨੂੰ।
ਅੰਦਰ ਲਾ ਲੈ, ਲਾ ਅੰਦਰ ਆ, ਨਾਲੇ ਤੇਲ ਚੋ।
ਪ੍ਰਾਹੁਣਾ ਤੇਲ ਤਾਂ ਹੈ ਨਹੀਂਗਾ।
ਹੋਰ ਕੀ ਆ ਤੁਹਾਡੇ ਨੰਗਾਂ ਦੇ।
ਉਹ ਹੁਣ ਉਹ ਤੇਲ ਕਿੱਥੋਂ ਲੈ ਗਈ? ਉਹਦਾ ਮੁੱਕਿਆ ਪਿਆ ਯਾਰ।
ਚੱਲ ਕੋਈ ਨਾ, ਮੋਟਰਸਾਈਕਲ ਲਾ ਲੈ ਅੰਦਰ ਆ।
ਮੈਂ ਤਾਂ ਲਾ ਦਿੰਦਾ
ਉਹਨੇ ਬੈਗ ਵੱਜ ਗਿਆ।
ਕਿਵੇਂ ਬੇਟਾ?
ਉਹਨੂੰ ਕੀ ਆ ਰਿਹਾ?
ਹੈਂ?
ਆ ਸੜਿਆ ਜਿਹਾ ਪ੍ਰਾਹੁਣਾ।
ਕੁਛ ਨਹੀਂ ਬੇਟਾ, ਆ ਜਾਓ ਅੰਦਰ ਆ ਜਾਓ, ਧੁੱਪ ਆ, ਅੰਦਰ ਅੰਦਰ ਆ ਜਾਓ। ਲਾ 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 ਲਾ, ਮੇਰੇ ਸਾਲਿਆਂ ਤੋਂ ਕੁਛ ਨਾ ਕਰਾ ਇਹਨਾਂ ਤੋਂ। ਚਲੋ ਬੇਟਾ ਅੰਦਰ ਚੱਲ, ਲਾ ਓਏ ਮੋਟਰਸਾਈਕਲ।
ਬੱਲੇ ਬੱਲੇ, ਹੋਰ ਪ੍ਰਾਹੁਣਿਆ ਕੀ ਹਾਲ ਹੈ?
ਲਾਤਾ ਲਾਤਾ।
ਠੀਕ ਆ ਠੀਕ ਆ। ਕੀ ਹੁੰਦਾ ਓਏ?
ਕੀ ਹੋ ਗਿਆ?
ਹੱਥ ਮਿਲਾਉਣਾ ਮੇਰੇ ਨਾਲ ਵੱਡਾਂ ਦੇ ਤੋਂ ਪੈਰੀ ਹੱਥ ਲਾ,
ਉਹ ਪੈਰੀ ਹੱਥ ਲਾ ਦਿੰਦੇ ਆ। ਹੋਰ ਸੁਣਾ ਪ੍ਰਾਹੁਣਿਆ, ਕਾਇਮ?
ਕਹਿੰਦਾ ਤੇ ਪੈਰੀ ਹੱਥ
ਨਾਲੇ ਕੱਲਾ ਪਰਾਉਣਾ ਨਹੀਂ ਹੁੰਦਾ, ਜੀ ਜੂ ਲਾ ਲਿਆ
ਹਾਂ,
ਰੋਣਾ ਜੋ ਆ ਰੋ
ਕਰ।
ਉਹ ਚੱਲ ਗੁੱਸੇ ਕਿਉਂ ਹੁੰਨੇ ਆ?
ਪਾ ਸਕਦਾ ਹੈ।
ਆਜੋ ਪ੍ਰਾਹੁਣਾ ਜੀ, ਬੈਠੀ ਆ।
ਨਾਲੇ ਮੇਰੇ ਮੂਹਰੇ ਵੀ ਜੀ ਲੱਗਣਾ ਚਾਹੀਦਾ, ਪਿੱਛੇ ਵੀ ਜੀ ਲੱਗਣਾ ਚਾਹੀਦਾ। ਜੇ ਨਾ ਲੱਗਿਆ ਜੀ ਤੁਹਾਡਾ ਜੀ ਘਰੇ ਛੱਡ ਜੂ ਮੈਂ ਉਹ।
ਉਹ ਚੱਲ ਆ ਜਾ, ਕਿਉਂ ਹਰਖੀ ਜਾਂਦਾ ਹੈ?
ਹਾਂ,
ਹਰਖੀ ਜਾਂਦਾ ਜਿਹੜੀ ਦੁਰਮਟ ਵਰਗੀ ਮੇਰੇ ਪੱਲੇ ਪਾਤੀ, ਮੈਨੂੰ ਪਤਾ ਮੈਂ ਕਿਵੇਂ ਕੱਟਦਾ ਉਹਦੇ ਨਾਲ।
ਦੁਰਮਟ ਵਰਗੀ ਮੈਨੂੰ ਲੱਗਦਾ ਬੁੱਢੀ ਨੂੰ ਕਹਿ
ਕੋਈ ਨਹੀਂ, ਆ ਜਾ।
ਸਤਿ ਸ੍ਰੀ ਅਕਾਲ
ਦਿਆ।
ਬੁੱਢੀ ਨੂੰ ਹੀ ਆਖਣ ਡਿਆ ਦੁਰਮਟ ਵਰਗੀ ਮੇਰੇ ਪੱਲੇ ਪਾਤੀ ਆਪਣੀ ਭੈਣ।
ਜੀ, ਆ ਕੇ ਸੱਤ ਦਿਨ ਉਰੇ ਰਹਾਂਗੇ।
ਉਹ ਕੋਈ ਨਹੀਂ ਪ੍ਰਾਹੁਣਾ, ਦਸ ਦਿਨ ਲਾ ਲਈ ਚਾਹੇ ਵੀ, ਆ ਜਾ।
ਓਏ ਉਰੇ ਨਹੀਂ, ਮੇਰਾ ਸਿੰਘਾਸਨ ਇੱਥੇ ਲੈ ਕੇ ਆਓ ਯਾਰ, ਮੈਂ ਅੰਦਰ ਨਹੀਂ ਜਾਂਦਾ। ਨਾ ਨਾ, ਮੇਰੇ ਉਦੋਂ ਮੇਰੇ ਥਾਪੜਾ ਮਾਰਿਆ ਜੀ ਤੁਸੀਂ ਅੰਦਰ, ਉੱਥੇ ਤਾਂ ਵੜਨੀ ਨਹੀਂ ਮੈਂ, ਇੱਥੇ ਲਿਆਓ ਮੇਰੀ ਕੁਰਸੀ।
ਓਏ ਯਾਰ ਧੁੱਪਾ ਉਰੇ ਅੰਦਰ ਆ ਜਾ। ਉਹ ਲੈ ਆ ਯਾਰ, ਇਹ ਨਹੀਂ ਐਂ ਕਰੀਦੇ।
ਉਦੋਂ ਮੇਰੇ ਨਾਲ ਤੁਸੀਂ ਜਿੱਦ ਬਹਿਸ ਜੀ ਖਾਸੀ ਕਰੀ ਤੀ, ਤੁਹਾਨੂੰ ਮੈਂ ਦੱਸਾਂ।
ਮੈਨੂੰ ਲੱਗਦਾ ਪ੍ਰਾਹੁਣੇ ਲੈ ਕੇ ਰਹਿਣ ਆਇਆ ਵਾ।
ਆ ਗਿਆ ਮੈਂ, ਹੁਣੀ ਆ ਗਿਆ।
ਨਾਲੇ ਕੋਈ ਘਰੋਂ ਦਹੀਂ ਦੂਹੀ ਹੋਰ ਕੋਈ ਸਟ੍ਰਾਬੇਰੀ ਵਗੈਰਾ
ਸਟ੍ਰਾਬੇਰੀ ਵਗੈਰਾ।
ਉਹ ਲਿਆ ਹੁਣ, ਤਲਾਕ ਦੇ ਦੂੰ ਤੇਰੀ ਭੈਣ ਨੂੰ।
ਉਹ ਲੈ ਆਇਆ,
ਓਏ ਲੋ,
ਆ ਜਾ ਆ ਜਾ,
ਲੈ ਪ੍ਰਾਹੁਣੇ।
ਟੁੱਟੀ ਕੁਰਸੀ।
ਆਹ ਡਾਹੀ ਆ।
ਓ ਓ ਓ।
ਇਹੀ ਜਿਹੇ ਤੇ ਬੈਠੂ ਮੈਂ।
ਉਹ ਪ੍ਰਾਹੁਣੇ ਟੁੱਟੀ ਹੋਈ ਆ ਹੁਣ, ਫਿਰ ਕੀ ਹੋ ਗਿਆ? ਵੈਲਡਿੰਗ ਕਰਾ ਲਿਆ ਉਹਨੇ, ਆ ਜਾ।
ਵੈਲਡਿੰਗ ਕਰਾ ਲਿਆਉਣੇ ਆਈ ਤੇ ਬੈਠੂਗਾ ਮੈਂ ਹੁਣ।
ਰਿਮੋਟ ਹੂੰ
ਭਗਵੰਤ ਮਾਨ ਟਿਕਟ ਦਿੰਦਾ ਸੀ ਮੈਨੂੰ, ਚੰਨੀ ਹਾੜੇ ਕੱਟ ਕੇ ਗਿਆ, ਕਹਿੰਦਾ ਢਿੱਡਿਆ ਟਿਕਟ ਲੈ ਲੈ, ਟਿਕਟ ਲੈ ਲੈ ਭਦੌੜ ਤੋਂ। ਕਹਿੰਦਾ ਨਹੀਂ ਮੈਨੂੰ ਲੜਨਾ ਪਊ। ਮੈਂ ਕਿਹਾ ਤੂੰ ਹੀ ਲੜ ਲੈ, ਮੈਂ ਨਹੀਂ ਹਜੇ ਪੋਲੀਟੀਕਲ ਚ ਆਉਂਦਾ।
ਚੱਲ ਪ੍ਰਾਹੁਣੇ ਗੁੱਸਾ ਨਾ ਕਰ, ਆਇਆ ਤੈਨੂੰ ਸੋਫੇ ਤੇ ਬਿਠਾਉਣੇ ਆਪਾਂ, ਅੰਦਰ ਪਏ ਆ।
ਨਾਲੇ ਕਾਖੇ ਤੇ ਲਿਆਉਣੇ ਹੁੰਦੇ ਹੋ ਤੁਸੀਂ ਯਾਰ ਖਟਾਰਾ ਤੇ ਰੇੜੀ ਤੇ।
ਹੋਰ ਕਾਹਤੇ ਲੈ ਕੇ ਆਈਏ?
ਕਾਹ ਤੇ ਲੈ ਕੇ ਆਈਏ ਪੂਅਰ ਲੋਕ ਆ, ਮੇਰੇ ਮਰੂਤੀ ਲਿਆਓ ਮੇਰੇ ਘਰੋਂ, ਦੋ ਖੜੀਆਂ ਨੇ ਉਹਦੇ ਲਿਆਇਆ ਕਰੋ ਕੱਖ, ਮੇਰੀ ਵੀ ਹੇਠੀ ਕਰ ਦਿਓਗੇ ਵੀ ਕਹੇ ਜੇ ਖਾਨਦਾਨ ਦੇ ਵਿੱਚ ਮੈਂ ਵਿਆਹਿਆ ਗਿਆ।
ਪ੍ਰਾਹੁਣੇ ਆਪਣੀ ਗੱਡੀ ਕਿੱਥੇ ਆ?
ਆਪਣੀ ਗੱਡੀ
ਹਾਂ, ਤੂੰ ਤਾਂ ਪਲਟੀਨੇ ਤੇ ਆਏਗਾ।
ਆਪਣੀ ਗੱਡੀ ਲੈ ਗਿਆ ਆਪਣਾ ਸੀਰੀ ਕਾਲਾ।
ਅੱਛਾ,
ਹਾਂ, ਕਹਿੰਦਾ ਮੈਂ ਸਾਲੀਆਂ ਦੇ ਧੱਕ ਪਾ ਕੇ ਆਉਣੀ ਆ। ਮੈਂ ਕਿਹਾ ਪਾਇਆ ਆਦਾ ਮੈਂ ਚੌੜ ਚ ਲਿਆਇਆ ਹੂੰ।
ਓਕੇ।
ਮੈਂ ਕਿਹਾ ਅੱਜ ਦੇਖ ਲਈਏ ਮੋਟਰਸਾਈਕਲ ਦੇ ਵਿਊ ਕਿੱਦਾਂ ਦਾ।
ਬੁਲਟ ਤੇ ਆ ਜਾਂਦਾ ਫਿਰ।
ਬੋਲਟ ਉਹੀ ਗਈਆਂ ਗਰੀਬਾਂ ਵਾਲੀਆਂ ਗੱਲਾਂ। ਬੋਲਟ ਤਾਂ ਮੈਂ ਉਹ ਵਿਆਹਾਂ ਵਿਆਹ ਨਹੀਂ ਹੁੰਦੇ ਜਿਹੜੇ ਕੰਨਿਆਂ ਦੇ ਵਿਆਹ, ਇੱਕ ਸੌ ਸੱਤ ਵਿਆਹ, ਉਹਨਾਂ ਨੂੰ ਦੇਤਾ ਤੇ ਇੱਕ ਨੂੰ ਮੈਂ ਕਿਹਾ ਚੱਲ ਇੱਕ ਕਿਸੇ ਕੁੜੀ ਨੂੰ ਦੇ ਦਿੰਦੇ ਆਂਗੇ।
ਹਾਂ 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 ਹਾਂ। ਅੱਛਾ,
ਆਪਣੇ ਲਈ ਤਾਂ ਹਾਰ ਲਿਆ,
ਫਿਰ ਹਾਰਲੇ ਤੇ ਆ ਜਾਂਦਾ।
ਹਾਰਲੇ ਨਾ ਐ ਨਹੀਂ ਕੱਢਦਾ ਮੈਂ ਹਾਰਲੇ, ਹਾਰਲੇ ਦੇ ਦਿਨ ਬੰਨੇ ਹੋਏ ਨੇ ਮੇਰੇ।
ਅੱਛਾ।
ਹਾਂ, ਹਾਰਲੇ ਜੈਗਵਾਰ ਗੱਡੀ ਫੋਰਚੂਨਰਾ ਤੇਰੀ ਭੈਣ ਲੈ ਜਾਂਦੀ ਆ।
ਹੂੰ ਹੂੰ ਓਕੇ।
ਹਾਂ, ਉਹ ਜਾਂਦੀ ਅੱਜ ਕਿੱਟੀ ਪਾਰਟੀ ਤੇ ਗਈ ਆ ਉਹ। ਚੱਲ ਬਾਹਲੀ ਨਾ ਮੇਰੇ ਨਾਲ ਉਹ ਕਰ, ਮੈਨੂੰ ਅੰਦਰ ਬਿਠਾ।
ਅੱਛਾ, ਆਇਆ ਪ੍ਰਾਹੁਣਿਆ।
ਅੱਗ ਦਾ ਇੱਲੇ ਕਦੂਲੇ ਦਾ ਪੇਟੀ 'ਚ ਰੱਖ ਦਿਆ ਕਰੋ।
ਉਹ ਸਲਾਬ ਜੀ ਚੜ ਗਈ ਸੀ ਮੜੀ ਜੀ।
ਮੰਮੀ ਜੀ ਹੁੰਦੇ ਸੀਗੇ ਐ ਘਰ ਨੂੰ ਰੱਖਦੇ ਹੁੰਦੇ ਸਾਰਾ ਸਾਂਭ ਕੇ। ਪਾਣੀ ਪੂਣੀ ਦਾ ਮੰਗਾ ਲੈ।
ਉਹ ਵੱਡਾ ਲੈਣ ਗਿਆ ਪ੍ਰਾਹੁਣਿਆ ਬਾਈ।
ਨਾਲੇ ਓਏ ਪਰੌਣਿਆ ਕੀ ਹੁੰਦਾ, ਮੈਂ ਤੁਹਾਡੇ ਤੈਨੂੰ ਪਹਿਲਾਂ ਵੀ ਕਿਹਾ ਸੀ ਸੱਚ ਦੂਜੇ ਨੂੰ, ਪਿੱਛੇ ਵੀ ਜੀ ਮੂਹਰੇ ਵੀ ਜੀ, ਨਹੀਂ ਤੁਹਾਡਾ ਜੀ ਵਾਪਸ ਕਰ ਜੂ ਉਹ ਜਿਹੜਾ ਦੁਰਮਟ ਜਿਹਾ ਦਿੱਤਾ ਮੈਨੂੰ।
ਗੁੱਸਾ ਘੱਟ ਕਰਿਆ ਕਰ ਯਾਰ।
ਗੁੱਸਾ ਕਰਿਆ ਕਰ, ਬਲੱਡ ਵੱਧਦਾ ਮੇਰਾ। ਨਾਲੇ
ਉਹ ਲਿਆਉਂਦਾ ਗਾ ਬਾਈ ਆ ਯਾਰ।
ਬਹਿ ਜਾ ਯਾਰ।
ਹੋਰ ਸੁਣਾ।
ਹੋਰ ਠੀਕ ਆ। ਨਾਲੇ ਇੱਕ ਮਿੰਟ,
ਓਏ ਆ ਕੀ ਪਿਸਤੌਲ ਪਸਤੂਲ ਤਾਂ ਨਹੀਂ ਕੱਢੀ ਜਾਂਦਾ?
ਓਏ ਨਹੀਂ ਨਹੀਂ, ਨਾਲੇ ਆ ਫੜ ਰਿਮੋਟ, ਇਹਨੂੰ ਜਿੱਦੇ ਮੈਂ ਜਾਊਂਗਾ ਉੱਦੇ ਫੜਾ ਦੀ, ਮੈਨੂੰ ਖੋ ਨਾ ਦੇ।
ਆਹ ਰਿਮੋਟ ਕਾਹਦਾ ਪ੍ਰਾਹੁਣਾ?
ਤੇਰੀ ਭੈਣ ਸਾਰਾ ਦਿਨ ਪ੍ਰਤਿਗਿਆ ਦੇਖੀ ਜਾਂਦੀ ਆ, ਮੈਂ ਤਾਂ ਚੋਰੀਓਂ ਚੱਕ ਕੇ ਲਿਆਇਆ।
ਪ੍ਰਤੀਗਿਆ।
ਕਿਤੇ ਅਪਸਰਾ ਲਾ ਲੂ, ਕਿਤੇ ਪ੍ਰਤਿਗਿਆ ਲਾ ਲੂ, ਕਿਤੇ ਜੇ ਰਿਸ਼ਤਾ ਕਿਆ ਕਹਿਲਾਤਾ ਹੈ ਲਾ ਲੂ। ਮੇਰਾ ਜਮੀ ਨਹੀਂ ਹਾਲ ਪੁੱਛਦੀ ਉਹ।
ਫਿਰ ਹੁਣ ਇਹ ਕਾਹਦੇ ਵਾਸਤੇ ਚੱਕ ਲਿਆ ਆ?
ਓ ਯਾਰ ਸਾਰਾ ਦਿਨ ਚਲਾਉਂਦੀ ਰਹਿੰਦੀ, ਚੈਨਲ ਨਹੀਂ ਬਦਲਿਆ ਜਾਊਗਾ ਹੁਣ।
ਲਓ ਪ੍ਰਾਹੁਣਾ ਜੀ, ਪਾਣੀ ਪੀ ਲਓ।
ਓ ਜਾ ਬਈ। ਓਹੋ,
ਹੋਰ ਪ੍ਰਾਹੁਣਾ ਜੀ, ਫਿਰ ਕੰਮ ਕਾਰ ਸੈੱਟ ਆ?
ਹੋਰ ਵਧੀਆ ਕੰਮਕਾਰ ਪੂਰਾ ਵਧੀਆ ਚੱਲਦਾ ਆਪਣਾ।
ਚਲੋ ਚੰਗੀ ਗੱਲ ਆ।
ਜਿਹੜੇ ਤੇਤੀ ਕਿੱਲੇ ਜ਼ਮੀਨ ਦੇ ਦੀ ਆਪਣੇ, ਉਹ ਕੌਨਰ ਵਾਲੇ ਪਲਾਟ ਤੇ ਉਹ ਮੈਂ ਵੇਚਤੇ।
ਹੂੰ। ਵੇਚਦਾ ਹੀ ਉਹ ਕਿਉਂ?
ਹਾਂ, ਇੱਧਰ ਰਾਜਸਥਾਨ ਚ ਲੈ ਲਈ ਇੱਕ ਸੌ ਵੀਹ ਕਿੱਲੇ।
ਅੱਛਾ ਅੱਛਾ, ਫਿਰ ਤਾਂ ਵਧੀਆ ਚੱਲ।
ਹਾਂ, ਮੈਂ ਹੁਣ ਐ ਸੋਚ ਰਿਹਾ ਵੀ ਮੈਂ ਕਪੈਨਾ ਦੋ ਲੈ ਲਾਂ ਹੁਣ, ਕਿਉਂਕਿ ਮੂਰੇ ਹਾੜੀ ਦਾ
ਹੂੰ, ਸਿਰਫ ਗੱਲਾਂ 'ਚ।
ਹਾਂ, ਸੀਜ਼ਨ ਆਉਂਦਾ, ਵਧੀਆ ਗੱਲ ਹੈ।
ਸੀਜ਼ਨ ਆ ਰਿਹਾ ਹੈ। ਜਾਏਗਾ ਮੇਰੇ ਨਾਲ ਫਿਰ ਐਮਪੀ ਕੋਟਾ?
ਹਾਂ ਹਾਂ, ਪ੍ਰੀਤ ਵਾਲੇ ਤੋਂ ਲਿਆਵਾਂਗੇ ਫਿਰ ਆਪਾਂ।
ਹਾਂ, ਨਾ ਨਵੀਂ ਲੈ ਲਈਆਂ ਕਪੈਨਾ ਦਾ ਲੈ ਲਈਆਂ।
ਹਾਂ, ਨਵੀਂ ਨਵੀਂ ਲੈ ਲਿਆ।
ਹਾਂ
ਬੱਲੇ, ਦੱਸਿਆ ਹੀ ਨਹੀਂ ਫਿਰ।
ਲੈ ਵੀ ਲਈਆਂ ਲੈ। ਹਾਂ
ਹਾਂ, ਮੈਂ ਯਾਰ ਨਿੱਕੇ ਮੋਟੇ ਚੀਜ਼ਾਂ ਦਾ ਕੀ ਦੱਸਣਾ।
ਪ੍ਰਾਹੁਣੇ ਬਾਲਟੀ ਬੂਲਟੀ ਦੇ ਫਿਰ।
ਹੋਰ ਲੱਡੂ ਖਵਾਉਣ ਦੇ ਮਾਰੇ ਦੱਸਿਆ ਹੀ ਨਹੀਂ।
ਕੋਈ ਨਾ, ਮੇਰੇ ਨਾਲ ਚੱਲੋਗੇ ਇੱਕ ਜਣਾ? ਬੂੰਦੀ ਕੋਟੇ ਮਸ਼ੀਨ ਲੈ ਕੇ ਚੱਲਾਂਗੇ ਆਪਾਂ, ਨਜ਼ਾਰਾ ਫੁੱਲ ਆ ਉੱਥੇ।
ਬਾਗ ਚੱਲਾਂਗੇ, ਕੋਈ ਗੱਲ। ਆ ਛੋਟੇ ਨੂੰ ਲੈ ਜਿਓ, ਵਿਹਲੇ ਹੀ ਹੁੰਦਾ ਇਹ।
ਹੈਂ, ਤੂੰ ਕੀ ਕਰ?
ਮੇਰੇ ਤਾਂ ਪੇਪਰ ਆਉਣੇ ਨੇ, ਮੈਂ ਨਹੀਂ ਜਾਂਦਾ।
ਠੀਕ ਆ।
ਉਹ ਬਾਗ ਜੀ ਗੇੜਾ ਕਢਾ ਲਿਓ ਤੇਰਾ।
ਕਾਹਨੂੰ ਬਈ, ਮੇਰੇ ਪੇਪਰ ਨੇ ਯਾਰ, ਮੈਂ ਨਹੀਂ ਜਾਂਦਾ।
ਹੋਰ ਫਿਰ
ਆ ਬੈਗ ਤਾਂ ਲਾ ਦੇ ਪਰਉਣਿਆ।
ਬੈਗ ਲਾ ਦੇ ਲੈ, ਸਾਂਭ ਦਿਓ ਬੈਗ ਨੂੰ ਚੰਗਾ।
ਇਹ ਕਿਵੇਂ ਗਲ 'ਚ ਫਸਾਇਆ ਇਹ?
ਇਹ ਆਈ ਆ ਫਿਰ ਸਟਾਈਲ ਆ।
ਅੱਛਾ ਸਟਾਈਲ ਹੈ।
ਇੱਥੇ ਰੱਖ ਦੇ ਯਾਰ।
ਕੋਈ ਐਂ ਕਾਹਨੂੰ ਛੱਡਦਾ ਹੈ, ਕੇਲੇ ਗੁੱਲੇ ਹੋਣਗੇ ਵਿੱਚ ਫਿਸ ਜਾਣਗੇ।
ਕੇਲੇ ਲੈ ਕੇ ਆਇਆ ਪਰੌਣਿਆ?
ਉਹੀ ਤੁਸੀਂ ਪਿੰਡ ਤੋਂ ਬਾਹਰ ਨਹੀਂ ਜਾ ਸਕਦੇ, ਤੁਹਾਡੀ ਸੋਚ ਆ ਨਾ ਜਿਹੜੀ ਐਡੀ ਕੁ ਹੈ।
ਕਿਉਂ, ਕੀ ਗੱਲ ਹੋਈ?
ਕਿਉਂਕਿ ਕੇਲੇ ਲੈ ਕੇ ਆਉਂਗਾ ਮੈਂ,
ਉਹ ਹੋਰ ਕੀ, ਬਦਾਮ ਲੈ ਕੇ ਆਏਗਾ?
ਉਹ ਬਦਾਮ ਹੀ ਲੈਤੇ ਦੀਗੇ, ਕਾਜੂ ਲੈਤੇ ਦੀ, ਪਿਸਤਾ ਤਿੰਨ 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 ਕਿਲੋ ਲੈਤੇ ਦੀ।
ਹੈਗੇ ਨੇ
ਗੱਲ ਸੁਣਨ ਵਾਲੀ ਆ, ਜਦੋਂ ਮੈਂ ਘਰਾਟ ਤੋਂ ਇੱਧਰ ਮੁੜਿਆ
ਨਾ।
ਹਾਂ
ਗੁੱਜਰਾਂ ਵਾਲੀ ਸਾਈਡ ਆ, ਉੱਥੇ ਵਿਚਾਰੀ ਇੱਕ ਗਰੀਬਣੀ ਜੀ ਆ ਗਈ, ਮੈਨੂੰ ਕਹਿੰਦੀ ਸਰਦਾਰ ਜੀ ਮੇਰੀ ਕੁੜੀ ਦਾ ਜੱਪ ਹੈ, ਕਹਿੰਦੀ ਮੇਰੀ ਕੁੜੀ ਦਾ ਜਾਪਾ ਕੁਛ, ਕਹਿੰਦੀ ਮੈਨੂੰ ਦਬਾ ਦਿਓ।
ਹਾਂ,
ਮੈਂ ਕਿਹਾ ਚੱਲ ਪੰਜੀਰੀ ਰਲਾ ਲਈ, ਆਹ ਨਾਲੇ ਬਦਾਮ ਲੈ ਜਾ ਕਾਜੂ ਲੈ ਲਾ। ਮੈਂ ਤਾਂ ਉਸੇ ਨੂੰ ਚੁਕਾ ਦੇ, ਮੈਂ ਕਿਹਾ ਬਿੱਲੇ ਹੋਰਾਂ ਨੂੰ ਕਿਤੇ ਫੇਰ
ਉਹ ਚੱਲ ਕੋਈ ਨਹੀਂ, ਭਲਾ ਤਾਂ
ਯਾਰ ਮੈਂ ਤਾਂ ਚੱਲਿਆ ਨਹੀਂ ਆਂਦਾ। ਮਹੰਤ ਭਲੇ ਦਾ ਭਲਾ, ਰੱਬ ਦੇਖਦਾ, ਉਹ ਅੱਲਾ ਦੇਖਦਾ, ਵਾਹਿਗੁਰੂ ਦੇਖਦਾ। ਮਹਾ ਹੈ ਸਾਰਾ ਕੁਝ ਪ੍ਰਮਾਤਮਾ ਦਾ ਦਿੱਤਾ ਹੋਇਆਗਾ ਬਿੱਲੇ।
ਇਹ ਤਾਂ ਗੱਲ ਹੈ।
ਹੁਣ ਲੈ ਕੇ ਕੀ ਆਇਆ ਸਾਡੇ ਵਾਸਤੇ?
ਹੈਂ, ਹੁਣ ਤਾਂ ਇਹਦੇ ਵਿੱਚ ਦੇਖ ਲੈ ਜੇ ਹੈਗਾ ਕੁਝ, ਹੁਣ ਤਾਂ ਕੁਝ ਨਹੀਂ ਮੈਂ ਲੈ ਕੇ ਆਇਆ।
ਸਾਡੇ ਵਾਸਤੇ
ਦੇਖ ਲੈ
ਜਦੋਂ ਮੈਂ ਦੇ ਤੇ ਉਹਨਾਂ ਨੂੰ। ਹੁਣ ਤੁਸੀਂ ਹੋਰ ਕੋਈ ਪ੍ਰਬੰਧ ਪ੍ਰਬੰਧ ਕਰਿਆ ਜਾਏ, ਪਕਵਾਨ ਪਕਵੂਨ ਪਕਾਓ ਯਾਰ, ਐ ਥੋੜੀ ਹੁਣ ਇੱਥੇ।
ਕੀ ਬਣਾਈਏ ਫਿਰ ਪ੍ਰਾਹੁਣਿਆ,
ਕੌਣ
ਇੱਕ ਤਾਂ ਤੁਹਾਡੇ ਘਰ ਦੇ ਵਿੱਚ ਮੈਨੂੰ ਪਤਾ ਨਹੀਂ ਕੀ ਹੋਰ ਹੀ ਆ ਜਾਂਦੀ ਆ ਯਾਰ, ਹੈ ਨਹੀਂ ਗੱਲਬਾਤ ਜੀ ਤੁਹਾਡੇ, ਘਬਰਾਹਟ ਜਾ ਹੋ ਰਿਹਾ ਮੈਨੂੰ ਇੱਥੇ।
ਕੀ ਹੋ ਗਿਆ?
ਏਸੀ ਉਸੀ ਲਵਾ ਲਓ, ਮੇਥੋਂ ਪੈਸੇ ਲੈ ਲਓ, ਟਾਕੀਆਂ ਖੋਲ ਦਿੰਦਾ।
ਟਾਕੀਆਂ ਖੋਲ ਦਿੰਦਾ ਮੈਂ।
ਤੁਸੀਂ ਗਰੀਬ ਹੋ, ਮੈਂ ਤੁਹਾਡੀ ਭੈਣ ਦਾ ਰਿਸ਼ਤਾ ਉਹੀ ਲੈ ਲਿਆ, ਪਤਾ ਨਹੀਂ ਕਈ ਮੇਰਾ ਉਹਦਾ ਮੱਥਾ ਫੁੱਟਿਆ ਹੋਇਆ ਸੀਗਾ। ਮੈਨੂੰ ਰਿਸ਼ਤਾ ਪਤਾ ਕਿੱਥੋਂ ਆਉਂਦਾ ਸੀਗਾ?
ਹਾਂ, ਉਸ ਤੋਂ ਬਹੁਤਾ ਭਾਵੇਂ ਗਰੀਬ ਹੋਏ।
ਰਣਵੀਰ ਕਾਲਜ ਦੇ ਵਿੱਚ ਪ੍ਰੋਫੈਸਰ ਲੱਗੀ ਹੋਈ ਆ ਟੀਚਰ, ਉਹਦਾ ਰਿਸ਼ਤਾ ਆਉਂਦਾ ਸੀਗਾ।
ਕੌਣ ਆ? ਮੈਂ ਤਾਂ ਆਪ
ਕੌਣ ਆ
ਲੈ ਦੇਖ ਲੈ,
ਲੱਗਿਆ ਹੋਇਆ ਸੀਗਾ
ਲੱਗਿਆ ਹੋਇਆ ਸੀ?
ਨਾ, ਮੈਂ ਪੜਦਾ ਉੱਥੇ ਹੀ। ਦੱਸੋ ਕਿਹੜੀ ਹੁੰਦੀ ਆ?
ਪੜੇ ਪੜਿਆ ਲਿਖਿਆ ਕੁੜੀਆਂ ਦਾ ਰਿਸ਼ਤਾ ਆਇਆ ਮੈਨੂੰ। ਆਹ ਪਤਾ ਨਹੀਂ ਮੇਰੀ ਕੀ ਮੇਰੀ ਮਾਂ ਕਹੀ ਕਿ ਲੈ ਲੈ ਵੇ ਪੁੱਤ ਲੈ ਲੈ, ਮੇਰੀ ਰਿਸ਼ਤੇਦਾਰੀ ਚੋਂ ਭਾਰਤੀ ਮੱਲੇ ਮੇਰੇ ਦੁਰਮਟ ਕੱਥੋਂ ਕੋੜ ਲੱਗਿਆ।
ਕਿਉਂ ਜੀਤੋ ਵੀ ਤਾਂ ਪੜੀ ਹੋਈ ਆ।
ਚੀਤਾ ਉਪੜੀ ਹੋਇਆ ਨਾ, ਚੀਤਾ ਨਹੀਂ ਆਈ ਮੇਰੀ ਸਾਲੀ।
ਨਾ ਉਹਦੇ ਸਹੁਰੇ ਨਹੀਂ ਆਉਣ ਦਿੰਦੇ।
ਕਿਉਂ ਤੀਆਂ ਤੂਆਂ ਤੇ ਨਹੀਂ ਆਈ?
ਤੀਆਂ ਦੇ ਤੂੰ ਤਾਂ ਆ ਜਾਂਦਾ, ਫਿਰ ਉਹਨੇ ਕੀ ਕਰਨਾ ਆ ਕੇ?
ਤੂੰ ਤਾਂ ਆ ਜਾਣਾ
ਤੇ ਚਬਰੀਕੀਆਂ ਕਰਦੀ ਆ ਹੁਣ ਥੋੜੀ ਜਿਹੀ, ਉਹ ਬਾਹਲੀ ਹਾਫਰੀ ਪਈ ਹੈਗੀ, ਚਮਲਾਉਟ ਕਰਦੀ ਆ ਉਹ ਵੀ ਮੈਨੂੰ ਵਧੀਆ ਟਰੱਕ ਡਰਾਈਵਰ ਨਾਲ ਰਿਸ਼ਤਾ ਹੋ ਗਿਆ। ਅਹੇ ਜੀ ਉਹ ਆ ਤੁਹਾਡੇ ਵਰਗੀ ਗਰੀਬ ਸੋਚਦੀ ਆ, ਉਹ ਨੌਲੇਜ ਰੱਖਦੀ ਹੈਗੀ।
ਗਰੀਬ ਕੋਈ ਨਹੀਂ, ਅਗਲੇ ਨੇ ਦੋ ਟਰਾਲੇ ਪਾਲੇ ਚੌਦਾਂ ਚੱਕੀ ਮਾਰਦਾ ਗੱਲਾਂ।
ਇੱਧਰ ਵੀ ਜੈਗਵਾਰ ਆ, ਗੱਲਾਂ ਕੀ ਕਰਦਾ, ਤੇਰੀ ਭੈਣ ਉਹਦੀ ਲੈ ਜਾਂਦੀ ਆ ਫੋਰਚੂਨਰ ਦੀ ਚਾਬੀ ਘੁਮਾ ਕੇ।
ਕਾਹਤੇ ਆ ਇਹ?
ਹੈਂ,
ਕਾਹਤੇ ਫੇਰ ਜੈਗੁਆਰ।
ਪਲਟੀਨੇ ਤੇ ਆਇਆ ਜੀ।
ਇਹ ਤਾਂ ਮੈਂ ਊਂ ਲਿਆਇਆ ਬੇਟਾ, ਊਂ ਲਿਆਇਆ ਮੈਂ ਵੀ ਚੱਲ ਅੱਜ ਕੀ ਵਿਊ ਆ ਦੇਖਦਾ, ਕਿਤੇ ਮੋਟਰਸਾਈਕਲ ਤੇ ਚੜ ਕੇ ਦੇਖ ਲਈਏ, ਕੀ ਪਤਾ ਦੁਨੀਆ ਦਾ ਕਦੋਂ ਤੁਰ ਜਾਣਾ।
ਉਹ ਚੰਗਾ ਪ੍ਰਾਹੁਣਿਆ।
ਬਿੱਲੇ ਓਏ,
ਕੌਣ ਆ?
ਆਉਣਾ ਬਈ, ਆ ਗਿਆ ਆ ਗਿਆ।
ਆਈ ਬੜਾ ਆ।
ਆਉਣਾ।
ਇੱਕ ਮਿੰਟ, ਮੈਂ ਵੀ ਆਉਣਾ, ਦੇਖ ਕੇ ਆਉਣਾ।
ਕੋਈ ਪੈਸੇ ਪੂਸੇ ਤਾਂ ਨਹੀਂ ਲੈਣਾਗਾ? ਦੇ ਦਿੰਦਾ ਮੈਂ।
ਕੋਈ ਨਹੀਂ ਕੋਈ ਨਹੀਂ, ਬਾਈ ਜਾ ਬਤਾਉਣੇ।
ਆਉਣਾ ਚੱਲ ਮੈਂ ਵੀ। ਤੁਸੀਂ ਇਹੋ ਜਿਹੀ ਫੜ ਵਾਲੇ ਲੈਣੇ, ਮੋੜਦੇ ਹੈ ਨਹੀਂ।
ਹੋਰ ਬਾਈ, ਕੀ ਹਾਲ ਆ?
ਹੋਰ ਵਧੀਆ ਬਾਈ, ਠੀਕ ਹੈ।
ਹਾਂ, ਠੀਕ ਆ ਬਾਈ। ਆ ਬਾਈ, ਤੁਹਾਡਾ ਮੋਟਰਸਾਈਕਲ ਦਿਓ ਮਾੜਾ ਜਿਹਾ।
ਉਹ ਯਾਰ ਮੋਟਰਸਾਈਕਲ ਦਾ ਬਈ ਹੈ ਨਹੀਂ ਯਾਰ,
ਦੇ ਦਿਓ ਯਾਰ, ਖੜਾ ਤਾਂ ਹੈਗਾ ਬਾਈ।
ਇਹ ਤਾਂ ਯਾਰ ਆਪਣੇ ਪ੍ਰਾਹੁਣੇ ਦਾ ਯਾਰ।
ਉਹ ਯਾਰ ਬਾਈ, ਦੇ ਦਿਓ, ਮੈਂ ਇੱਥੇ ਤੱਕ ਜਾ ਕੇ ਆਉਣਾ।
ਹੋਰ ਗੈਸ ਕਿਵੇਂ ਆ?
ਠੀਕ ਆ ਜੀ, ਵਧੀਆ ਬਾਈ।
ਕਿਵੇਂ ਆਈ ਤੀ ਭਾਈ?
ਉਹ ਮੋਟਰਸਾਈਕਲ ਦਾ ਲੈਣਾ।
ਮੋਟਰਸਾਈਕਲ ਮੰਗਦਾ ਸੀ ਬਾਈ, ਇੱਥੇ ਤੱਕ ਜਾ ਕੇ ਆਉਣਾ ਸੀਗਾ।
ਅੱਛਾ, ਦੇ ਦੋ ਮੋਟਰਸਾਈਕਲ।
ਉਹ ਨਹੀਂ ਪ੍ਰਾਹੁਣੇ, ਫਿਰ ਲੋੜ ਪੈ ਜਾਂਦੀ ਆ ਤੈਨੂੰ।
ਕੋ ਮੇਰੇ ਵਾਲਾ ਲੈ ਜਾ ਨਾ, ਲੈ ਜਾ ਲੈ ਜਾ।
ਮੈਂ ਹੁਣੇ ਆ ਜਾਊਂਗਾ ਬਾਈ, ਹੁਣੇ ਆ ਜਾਊਂ। ਆ ਗਿਆ ਮੈਂ ਪੰਜ ਮਿੰਟਾਂ 'ਚ ਹੈ।
ਪੰਜ ਮਿੰਟ ਪਾ ਮੈਂ ਰਿਸ਼ਤੇਦਾਰੀ ਚ ਤੇਲ ਮੁਕਾ ਦੀ ਸਾਰਾ ਪਾ ਮੈਂ।
ਨਾ ਨਾ, ਕੋਈ ਗੱਲ ਨਹੀਂ, ਮੈਂ ਆ ਗਿਆ ਬਸ ਪੰਜ ਕੁ ਮਿੰਟ ਹੀ ਲਾਉਂ, ਇੱਥੇ ਹੀ ਜਾ ਕੇ ਆਉਣਾ ਮੈਂ।
ਭਗਵੰਤ ਮਾਨ ਟਿਕਟ ਦਿੰਦਾ ਤੀ, ਚੰਨੀ ਘਰੇ ਗੇੜੇ ਮਾਰਦਾ ਤੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ, ਬਸ ਇਹ ਆ ਗਿਆ, ਆ ਗਿਆ ਮੈਂ, ਕੋਈ ਨਾ ਹੈ।
ਹਾਂ, ਕੋਈ ਨਾ ਕੋਈ ਨਾ, ਲੈ ਉਹ ਪੰਜਾਹ ਤੋਂ ਘੱਟ ਨਾ ਰੱਖੀ, ਨਹੀਂ ਚੱਲਦਾ ਨਹੀਂ ਇਹ।
ਠੀਕ ਆ ਜੀ, ਕੋਈ ਨਾ, ਕੋਈ ਨਾ, ਠੀਕ ਆ ਗਿਆ। ਠੀਕ ਆ ਜੀ, ਠੀਕ ਆ।
ਤੈਂ ਕੀ ਲੈਣਾ ਯਾਰ ਟਾਈਮ ਨੂੰ?
ਉਹ ਫਿਰ ਤੂੰ ਹੀ ਗਾਲਾਂ ਕੱਢੇਗਾ।
ਤੁਸੀਂ ਮੈਂ ਜਾੜਦਾ ਮਾਰੂ, ਕਿਸੇ ਨੂੰ ਚੀਜ਼ ਵੀ ਦੇ ਦਿਆ ਕਰੋ। ਕੌਣ ਦੇਊ ਤੁਹਾਨੂੰ ਚੀਜ਼ ਆ?
ਉਹ ਚੰਗਾ ਯਾਰ, ਤੂੰ ਅੰਦਰ ਬਹਿ ਜਾ।
ਚੰਗਾ, ਮੈਂ ਨਹੀਂ ਬੈਠਾ ਅੰਦਰ ਉਧਰ। ਬੇਇੱਜ਼ਤੀ ਕਰਾ ਕੇ ਦਾਨੀ ਬਣੋ ਦਾਨੀ, ਇੱਥੋਂ ਕੁਝ ਨਹੀਂ ਲੈ ਕੇ ਜਾਣਾ।
ਓਏ ਚੱਲ ਆ ਜਾ।
ਮੈਂ ਤਾਂ ਬੈਠਾ ਨਹੀਂ ਯਾਰ।
ਉਹ ਲੈ ਜਾ ਯਾਰ।
ਕਿਵੇਂ ਜਵਾਬ ਕਿਵੇਂ ਦਿੰਦੇ ਹੋ ਤੁਸੀਂ?
ਚੰਗੇ ਹੁਣ ਤੱਕ ਕੱਢ ਅੱਧ ਕੁੰਡੀਆਂ।
ਖਬਰਾਂ ਕਿੰਨੇ ਕੁ ਮੋੜਦੇ ਹੋਵੋਗੇ ਤੁਸੀਂ?
ਆ ਜਾਓ ਪ੍ਰਾਹੁਣਾ ਸਾਹਿਬ, ਆ ਜਾਓ।
ਆਇਓ ਅੰਦਰ।
ਇੱਜ਼ਤ ਨਾਲ, ਇੱਜ਼ਤ ਨਾਲ ਬੁਲਾਉਂਦੇ ਆ, ਇੱਜ਼ਤ ਨਾਲ।
ਭਰਾ ਮੈਂ ਭਰਾ ਹੋਇਆ ਵਾ ਮੈਂ ਨਾ ਮੈਂ ਨਿਤਨੇਮ ਗੁਰੂ ਘਰੇ ਜਾਂਦਾ ਨਾ,
ਉਹ ਚੰਗਾ ਫਿਰ ਅੰਦਰ ਆ ਜਾ।
ਰੱਬ ਬਣਦਾ ਮੇਰੇ ਚਾ।
ਓਏ ਆ ਜਾ ਬੱਟ।
ਭਰਾ ਹੋਇਆ ਯਾਰ, ਮੈਂ ਕੱਲਾ ਜਾਊਂਗਾ ਓਏ। ਮੋੜ ਦਿੰਦੇ ਨੇ ਗਰੀਬਾਂ ਨੂੰ। ਮੋਟਰਸਾਈਕਲ ਦਾ ਤੁਹਾਡੇ ਉਹ ਪਿਆ, ਉਹ ਅੱਗ ਲੱਗਦਾ ਉਹਨੂੰ ਦੇਖ ਲਾ ਤੀ।
ਓ ਯਾਰ ਨਹੀਂ ਬੰਦਾ ਟਾਈਮ ਸਿਰ ਮੋੜਦਾ ਤਾਂ ਜਵਾਬ ਦਿੱਤਾ ਜੀ।
ਨਹੀਂ ਮੋੜਦਾ ਤੇਰਾ ਤੇ ਦਾਨੀ ਆ ਮੈਂ। ਵਾਟਰ ਕੂਲਰਾਂ ਤੇ ਮੇਰਾ ਨਾਂ ਲਿਖਿਆ ਵਾ, ਸੇਵਾ ਕਰਵਾਈ ਮੈਂ ਕਰਵਾਈ ਆ ਉੱਥੇ।
ਉਹ ਚੱਲ ਚੰਗਾ, ਅੰਦਰ ਆ ਜਾ।
ਅੰਦਰ ਆ ਜਾ ਅੰਦਰ।
ਅੰਦਰ ਆ ਇੱਕ ਭੈਣ ਵਿਆਹ ਦੇ ਦੁਰਮਟ ਮਰ ਗਈ।
ਉਹ ਤੇਰੀ ਤੜਕੇ ਦਾ ਲੱਗਿਆ ਤੂੰ ਓਏ, ਭੈਣ ਵਿਆਹ ਦੀ, ਭੈਣ ਵਿਆਹ ਦੀ ਹੈਂ?
ਉਹ ਤੇਰੀ ਨੂੰ ਸਹੀ ਹੈ।
ਤੇ ਸਾਲਾ ਨਹੀਂ ਬੈਠਣਾ ਨਾ ਬੈਠ।
ਆ ਜਾ ਪ੍ਰਾਹੁਣਿਆ, ਆ ਜਾ, ਆ ਜਾ।
ਪਿਆਰ ਦੀ ਜ਼ੁਬਾਨ ਸਮਝ ਨਹੀਂ ਨਾ ਆਈ।
ਮੈਂ ਨਹੀਂ ਆਉਂਦਾ, ਮੈਂ ਨਹੀਂ ਆਉਂਦਾ ਯਾਰ।
ਓਏ ਆ ਜਾ, ਓਏ ਆ ਜਾ, ਚਾਹ ਪੀਵਾਂਗੇ।
ਮੈਂ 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 ਨਹੀਂ ਤੁਹਾਡੇ ਘਰੇ ਵੜਦਾ। ਮੈਂ ਨਹੀਂ ਆਉਂਦਾ, ਮੈਂ ਨਹੀਂ ਆਉਂਦਾ, ਮੈਂ ਨਹੀਂ ਆਉਂਦਾ।
ਓਏ ਆ ਜਾ, ਓਏ ਆ ਜਾ।
ਮੇਰਾ ਸਾਲਾ, ਮੈਂ ਮੇਰਾ ਸਾਲਾ ਰਿਸ਼ਤਾ ਤੇਰੀ ਭੈਣ ਵਿਆਹੀ ਹੋਈ ਆ, ਮੇਰਾ ਸਾਲੇ ਕੌਰ ਫੁੱਫੜ ਕਹੂ ਤੈਨੂੰ।
ਗਾਲ ਕੱਢਦਾ। ਓਏ ਆ ਜਾ, ਚਾਹ ਪੀਵਾਂਗੇ।
ਕੋਈ ਨਾ, ਮੇਰਾ ਮੋਟਰਸਾਈਕਲ ਆ ਯਾਰ ਤੇ ਤੇਰੀ ਭੈਣ ਨੂੰ ਛੱਡ ਕੇ ਜਾਂਦਾ ਮਾਰਦਾ ਮੇਰਾ ਸਾਲਿਆ।
ਗਾਲ ਕਿਵੇਂ ਕੱਢਦਾ ਫਿਰ ਤੂੰ?
ਮੈਂ ਤਾਂ ਇਹ ਕੱਢੂਗਾ, ਤੇਰੀ ਭੈਣ ਨੂੰ ਛੱਡ ਕੇ ਜਾਂਦਾ, ਮੇਰਾ ਮੋਟਰਸਾਈਕਲ ਆ ਜਾਣ ਤੇ ਤਲਾਕ ਦੇਊਗਾ, ਡਿਵੋਰਸ ਕਰਾਊਗਾ ਮੇਰਾ ਭੈਣ ਦੀ ਮੇਰਾ ਆ ਚੜਿਆ ਹੋਇਆ ਬਾਗਿਆ ਦੇਖ ਲੈ, ਮੇਰਾ
ਜਾ ਦਫਾ ਹੋ ਜਾ ਯਾਰ। ਓਏ ਤੂੰ ਭੱਗ ਜਾ।
ਦੇਖ ਜਾਂਦਾ ਹੂੰ ਮੋਟਰਸਾਈਕਲ ਵੀ ਉਹ ਲੈ ਗਿਆ।
ਸਾਲਾ ਹੀ ਨਹੀਂ ਹੈਗਾ ਓਏ।
ਹਾਂ।
ਓਏ ਟਰਾਂਸਫਾਰਮ ਤੇ ਚੜਦਾ, ਮਾਰਦਾ ਮੇਰਾ ਸਾਲਿਆ, ਮਾਰਦਾ
ਇਹ ਲਾਲਚ।
ਪੱਟਾ ਮਾਰੂ ਤੇਰਾ, ਜਾ ਭੱਗ ਜਾ ਇੱਥੋਂ।
ਮਾਰਦਾ ਮੇਰਾ ਸਾਲਿਆ। ਐ ਤਾਂ ਮੇਰਾ ਤਾਂ ਮੋਟਰਸਾਈਕਲ ਵੀ ਲੈ ਗਿਆ ਨਾ, ਮੈਂ ਇਹਨਾਂ ਦੇ ਘਰੇ ਜਾਣ ਜੋਕਰਾ। ਹੁਣ ਪਿੰਡ ਕਿਵੇਂ ਜਾਵਾਂ ਡੱਡਿਆ?
ਉਰੀ ਬਹਿ ਜਾ ਚੱਲ। ਮੈਂ ਤਾਂ ਮੋਟਰਸਾਈਕਲ ਵੀ ਮੰਗ ਕੇ ਲਿਆਇਆ ਸੀਗਾ ਗਿਆਨੀ ਕੇ ਕਾਲੇ ਤੋਂ।
ਹਾਂ, ਕਹਿੰਦਾ ਮੈਂ ਤਾਂ ਮੋਟਰਸਾਈਕਲ ਵੀ ਮੰਗ ਕੇ ਲਿਆਇਆ ਸੀ।
ਆਏ ਨੀ ਬੀਬੀ ਏ, ਜਵਾਈ ਕੁੱਟ ਤਾਂ ਇਹਨਾਂ ਨੇ ਆਪਦਾ ਵਾ ਸੰਗ ਯਾਰ ਮੇਰੀ ਬੇਟੀ ਇਹਨੇ ਸਾਲਿਆ ਨੇ ਆਏ।
ਅਮੀਰ ਤਰੀਨ ਵੇਖ ਲਓ।
ਅੱਛਾ, ਐ ਹੋਈ ਤਾਂ ਗੱਲ।
ਆ ਆਹੀ ਗੱਲ ਤੀ।
ਓਏ ਆ ਕੀ ਆਊ? ਮੈਂ ਤਾਂ ਜਵਾਕਾਂ ਜਿਹਾ ਵਾਂਗੂ ਰੋਈ ਜਾਂਦਾ, ਕੌਣ ਹੈ ਓਏ?
ਇਹਨੂੰ ਨਹੀਂ ਜਾਣਦਾ ਤੂੰ? ਇਹਨੂੰ ਤਾਂ ਸਾਰਾ ਪਿੰਡ ਜਾਣਦਾ ਹੈ। ਬਿੱਲੇ ਦਾ ਪ੍ਰਾਹੁਣਾ ਟੱਡਾ।
ਇਹ ਇਹ ਤਾਂ ਭੈਣ ਦਾ ਇਕੱਠਾ ਜਿਹਾ ਹੋ ਜਾਂਦਾ, ਕਿਤੇ ਦੌਰਾ ਦੂਰਾ ਤਾਂ ਨਹੀਂ ਪੈ ਗਿਆ ਇਹਦੇ ਓਏ?
ਹਾਂ, ਉਹ ਕਾਲੂ ਪੈ ਗਿਆ ਦੌਰਾ, ਤੈਨੂੰ ਮੈਂ ਦੱਸਦਾ।
ਹੂੰ।
ਪੈਂਦਾ ਯਾਰ ਹੈਗਾ ਫੋਕਰਾ, ਨਾਲੇ ਬੋਲ ਪੜਾ ਕੇ। ਉਹ ਉਹਨਾਂ ਦੀ ਕੁੜੀ ਨੂੰ ਗਲਤ ਗੁਲਤ ਬੋਲ ਪਿਆ ਇੱਕ ਦੋ ਵਾਰ, ਕੁਝ ਕਹਿ ਨਹੀਂ ਉਹਨਾਂ, ਜਦੋਂ ਬੋਲਣਾ ਨਾ ਹਟਣ ਤਾਂ ਦਾੜ ਦਾੜ ਥੱਪੜ ਲਾਏ ਉਹਦੇ, ਪਰੇਟ ਕਰਤੀ ਉਹਨੂੰ।
ਫਿਰ ਅਗਲਾ ਤਾਂ ਲਾਊਗੀ।
ਦੁਰਮਟ ਵਰਗੇ ਮੂੰਹ ਵਾਲੀ ਕਹਿੰਦਾ ਹੁੰਦਾ ਕੁੜੀ ਨੂੰ।
ਇਹ ਭੈਣ ਦਾ ਬੇਵਾਸਤੇ ਹੈ ਜਿਹੜਾ ਐ ਬੋਲਦਾ।
ਹੈਂ, ਹੋਰ ਹਾਂ, ਹੋਰ ਐ ਥੋੜਾ ਬੋਲੀ ਜਾਂਦਾ ਕਿਸੇ ਧੀ ਧਿਆਣੀ ਨੂੰ।
ਸਹੀ ਗੱਲ ਆ ਯਾਰ।
ਕਹਿੰਦਾ ਦੁਰਮਟ ਵਰਗੇ ਮੂੰਹ ਵਾਲੀ ਲੈ।
ਆਏ ਓਏ, ਸਾਲੇ ਨੇ ਮਾਰਿਆ ਮੇਰੇ ਸਾਲਿਆ।
ਮੇਰੀ ਗੱਲ ਸੁਣ, ਤੈਨੂੰ ਵੀ ਛੱਤ ਦਿਖਾਊਂਗਾ। ਹੈਗਾ ਤਾਂ ਸਾਲਾ ਫੋਕਰਾ, ਨਾਲੇ ਬੋਲ ਪੜਾਗਾ, ਪਰ ਡਰਪੋਕ ਬੋ ਹੈ।
ਇਹ
ਹਾਂ, ਬੜਾ ਡਰਦਾ ਹੈ ਨਿੱਕੀ ਨਿੱਕੀ ਗੱਲ ਤੇ।
ਹੂੰ ਹੂੰ
ਤੂੰ ਐ ਕਹੀਂ, ਜਦੋਂ ਆਪਾਂ ਇਹਦੇ ਕੋਲ ਵਾਗੇ, ਉੱਚੀ ਉੱਚੀ ਬੋਲਣ ਲੱਗ ਜੀ, ਠੀਕ ਆ? ਹਾਮੀ ਭਰੀ ਜਾਈ ਮੇਰੀ ਗੱਲ ਦੀ। ਉਹ ਨਹੀਂ ਨਹੀਂ, ਤੂੰ ਐ ਕਹੀਂ ਇਹਨੂੰ, ਕਹਿੰਦੀ ਕਹਦੇ ਐ ਕਹਿੰਦੀ ਵੀ ਬਿੱਲਾ ਉਹਨੂੰ ਗੰਡਾਸੇ ਨੂੰ ਰੇਗ ਮਾਰ ਜਾ ਕਿਉਂ ਲਾ ਰਿਹਾ ਤੂੰ ਓਏ?
ਰੇਗ ਮਾਰਨੀ ਸੜਿਆ ਰੇਤ ਆ।
ਰੇਤ ਕਹਿਦੀ, ਚੱਲ ਕਹਿੰਦੇ ਰੇਤ ਕਿਉਂ ਲਾ ਰਿਹਾ ਤੀ, ਠੀਕ ਆ? ਬਾਕੀ ਮੈਂ ਆਪੇ ਸਾਂਭੂ, ਠੀਕ ਆ?
ਬਸ ਠੀਕ ਹੈ।
ਚੱਲ ਚੱਲ ਚੱਲ। ਓ ਹੋ
ਹੈ ਰਮੇਸ਼ ਓਏ, ਉਹ ਬਿੱਲਾ ਭਲਾ ਗੰਡਾਸੇ ਨੂੰ ਕਾਹਤੋਂ ਰੇਤੀ ਜੀ ਲਾਉਂਦਾ ਤੀ ਓਏ?
ਬਿੱਲਾ, ਉਹ ਤੈਨੂੰ ਕੀ ਦੱਸਾਂ, ਉਹ ਬਿੱਲੇ ਗਾਰਾ ਦੀ ਪ੍ਰਾਹੁਣਾ, ਮੈਂ ਤਾਂ ਸੁੱਖ ਨਾਲ ਵਿਚਾਰਾ ਕਦੇ ਦੇਖਿਆ ਨਹੀਂ ਕਹੇ ਜਾ ਉਹ ਹੈ।
ਹਾਂ ਹਾਂ। ਅੱਛਾ। ਹਾਂ।
ਓਏ ਉਹਨਾਂ ਦੇ ਪ੍ਰਾਹੁਣੇ ਨੇ ਉਹਨਾਂ ਦੀ ਕੁੜੀ ਨੂੰ ਦੁਰਮਟ ਵਰਗੇ ਮੂੰਹ ਵਾਲੀ ਕਹਤਾ।
ਓਹੋ, ਦੁਰਮਟ ਵਰਗੇ ਮੂੰਹ ਵਾਲੀ।
ਲੈ ਹੋਰ।
ਉਹ ਦੁਰਮਟ ਵਰਗੇ ਮੂੰਹ ਵਾਲੀ ਕਿੱਥੋਂ ਦਾ ਸੈਣੀ ਵਰਗਿਆ ਕੁੜੀ ਯਾਰ, ਐਡੀ ਸੋਹਣੀ ਸੁਨੱਖੀ।
ਤਿੱਖੀ ਤਿੱਖੀ ਹੈ, ਉਹਨੇ ਦੁਰਮਟ ਕਹਤਾ।
ਹਾਂ, ਤਿੱਖੀ ਤਿੱਖੀ। ਅੱਛਾ,
ਹੋਰ ਉਹਦੀ ਅਣਖ ਜਾ ਗਈ ਅਗਲੇ ਦੀ ਨਾਲ। ਬਿੱਲੇ ਦਾ ਤਾਂ ਤੈਨੂੰ ਪਤਾ ਬੈਲੀ ਬੰਦਾ ਉਹ।
ਅਣਖਾਂ ਜਾਗਣੀਆਂ ਬਈ, ਜਦੋਂ ਅਗਲੇ ਦੀ ਕੁੜੀ ਨੂੰ ਮਾੜਾ ਬੋਲਦਾ, ਅਗਲੇ ਦਾ ਫੜ ਕੇ ਗੋਡਿਆਂ ਥੱਲੇ ਲਊ।
ਹਾਂ ਲਊ ਹਾਂ।
ਹਾਂ।
ਉਹ ਫਿਰ ਬਾਈ ਉਹਨੂੰ ਚੱਕ ਲਿਆ ਗੰਡਾਸਾ, ਛੋਟੇ ਨੇ ਫੜਾਤੀ ਰੇਤੀ, ਕਹਿੰਦਾ ਲੈ ਭਾਈ ਕਰ ਤਿੱਖਾ।
ਅੱਛਾ। ਹਾਂ, ਮੈਨੂੰ ਐ ਲੱਗਦਾ ਬਿੱਲੇ ਹੋਰੀ ਹੁਣ ਦਾ ਗਾਟਾ ਹੀ ਲਾਉਂਗੇ।
ਲੱਗ ਗਿਆ ਕਰਨ ਤਿੱਖਾ ਉਹਦਾ। ਹੈਂ। ਉਹ ਨਾ ਗਲ ਲਾਉਣਗੇ।
ਓ ਸੋੜਿਆ, ਗਲ ਗਾਟਾ ਇੱਕੋ ਹੁੰਦਾ, ਗੱਗਾ ਗਲ ਗੱਗਾ ਗਾਟਾ।
ਆ ਅੱਛਾ ਅੱਛਾ ਅੱਛਾ, ਇੱਕੋ ਗੱਲ ਹੈ।
ਆਹੋ ਆਹੋ।
ਪ੍ਰਾਹੁਣੇ ਦੀ ਤਾਂ ਖੈਰ ਨਹੀਂ ਮਿੱਤਰਾ, ਕਸੂਤਾ ਫਸ ਗਿਆ।
ਹਾਂ ਫਿਰ ਯਾਰ ਮੇਰੀ ਗੱਲ ਸੁਣ, ਪ੍ਰਾਹੁਣਾ ਫਿਰ ਆਪਦੇ ਘਰੇ ਹੋਊਗਾ, ਫਿਰ ਢੇਕਾ ਲੱਗਦਾ ਯਾਰ ਜਦੋਂ ਕਿਸੇ ਦੀ ਕੁੜੀ ਨੂੰ ਪੁੱਠਾ ਕਹਿੰਦਾ ਚੱਕ ਲੈ ਫਿਰ ਯਾਰ ਸੰਦਾਂ ਦਾ ਕਿਉਂ ਨਾ ਲਿਆ?
ਹਾਂ ਆ ਦੁਰਮਟ ਵਰਗੇ ਮੂੰਹ ਵਾਲੀ ਕਿਉਂ ਲਿਆ ਹਨਾ ਬਈ, ਅਗਲਾ ਤਾਂ ਵੱਡੂ।
ਹਾਂ, ਉਹੀ ਤਾਂ ਗੱਲ, ਉਹਦਾ ਬੱਟੂ।
ਉਹ ਤੈਨੂੰ ਇੱਕ ਗੱਲ ਹੋਰ ਦੱਸਦਾ ਹੈ।
ਹਾਂ ਹਾਂ
ਓਏ ਉਹਨਾਂ ਦਾ ਪ੍ਰਾਹੁਣਾ ਤਾਂ ਜਮਾ ਕਸੂਤਾ ਫਸ ਗਿਆ।
ਹਾਂ।
ਪਤਾ ਕੀ ਗੱਲ ਹੈ?
ਕੀ ਓਏ?
ਉਰੇ ਤਾਂ ਕਰ ਰਿਹਾ ਗੰਡਾਸਾ ਤਿੱਖਾ ਬਿੱਲਾ, ਜੇ ਉਰੇ ਸਹੁਰੇ ਘਰ ਜਾਂਦਾ ਹੈ ਉਹ ਗਾਟਾ ਲਾਹੂ, ਜੇ ਜਾਂਦਾ ਆਪਦੇ ਪਿੰਡ ਹੈ, ਉਹ ਤੇ ਬਿੱਲੇ ਦੀ ਭੈਣ ਨੇ ਪਾਦਾ ਦਾਜ ਦਾ ਕੇਸ।
ਹਾਂ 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 ਹਾਂ
ਪੁਲਿਸ ਬੁਲਾ ਲਈ ਪੁਲਿਸ, ਪੁਲਿਸ ਪਟੇ ਲਾਊ, ਪੁਲਿਸ ਚਾਲੂ ਪਟਾ ਫਸ ਗਿਆ ਉਹਦਾ।
ਤੇਰੀ ਭੈਣ ਓਏ, ਪਰ ਹੁਣ ਤਾਂ ਬਾਈ ਚੂਹੇ ਵਾਂਗੂ ਫਸ ਗਿਆ ਕੜੱਕੇ ਚ।
ਕਰੇ ਕੀ ਕਰੇ, ਕਿੱਧਰ ਜਾਵੇ ਪ੍ਰਾਹੁਣਾ?
ਹਾਂ ਹਾਂ, ਕਿ ਖੂਹ ਪਿੱਛੇ ਖਾਈ ਚੱਕ ਮੇਰੇ ਭਾਈ।
ਖਾਈ ਕੀ ਕਰੂ ਬੰਦਾ ਭਾਈ ਹੈ ਭਾਈ, ਚੱਲ ਆ ਤੇਰੇ ਵਾਲੀ ਗੱਲ ਹੈ।
ਹਾਂ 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 ਹਾਂ, ਚੱਲ ਆਪਾਂ ਨੀ ਕੋਈ ਲੈਣਾ, ਜਿਹੜਾ ਕਰੂ ਭੁਗਤੂ ਯਾਰ।
ਆਪਾਂ ਕੀ ਲੈਣਾ, ਦੁਨੀਆਦਾਰੀ ਆ ਹੋਰ ਭੁਗਤੂ ਆ ਦੁਰਮਟ ਵਰਗੇ ਮੂੰਹ ਵਾਲੀ ਲੈ, ਨਹੀਂ ਕਹਿਣਾ ਚਾਹੀਦਾ।
ਉਹ ਯਾਰ ਹਾਂ ਹਾਂ, ਉਹ ਐ ਨਹੀਂ ਕਹਿਣਾ ਚਾਹੀਦਾ। ਹਾਂ ਬਾਈ, ਜ਼ਬਾਨ ਤੇ ਤਾਂ ਕੰਟਰੋਲ ਚੰਗਾ।
ਚੰਗਾ।
ਹਾਏ ਓਏ ਟਿੱਡਿਆ, ਆਦਾ ਨਵੀਂ ਫਾਨਾ ਲੈ ਲਿਆ ਓਏ। ਭਾਲਦੇ ਫਿਰਦੇ ਨੇ ਬਿੱਲੇ ਵਰਗੇ, ਕਹਿੰਦਾ ਗੰਡਾਸਿਆਂ ਨੂੰ ਲਾ ਰੱਖਿਆ ਰੇਤਾ। ਮੈਂ ਤਾਂ ਛੱਡਾ ਕੀ ਕਹਤਾ, ਮੈਂ ਤਾਂ ਦੁਰਮਟ ਵਰਗੀ ਉਹੀ ਕਿਹਾ ਦੀ ਵੀ ਭਾਈ ਸਿਹਤ ਪੱਖੋਂ ਆਏਗੀ। ਮੈਂ ਕਿਹੜਾ ਦੱਸ ਨੂੰ ਜਾਣ ਕੇ ਕਹਿਣਾ, ਨਾਲ ਮੈਨੂੰ ਵੀ ਬੱਠਲ ਵਰਗੇ ਮੂੰਹ ਵਾਲਾ ਕਹਿੰਦੀ ਰਹਿੰਦੀ ਆ। ਮੈਂ ਤਾਂ ਕਿਤੇ ਕੋਈ ਗੁੱਸਾ ਕਰਿਆ ਨਹੀਂਗਾ। ਹਾਏ ਕੀ ਕਰਾਂ, ਉਹ ਕਹਿੰਦਾ ਭਾਲਦੇ ਫਿਰਨਗੇ, ਵੱਢਣਗੇ ਮੈਨੂੰ, ਸੌਂ ਲੱਗੇ। ਨਾਲੇ ਉਧਰ ਕਹਿੰਦੇ ਦਾਜ ਦਾ ਕੇਸ ਪਾਇਆ ਹੀ ਲਾ ਉਹ ਕਾਲੇ ਮੂੰਹ ਵਾਲੀ। ਮੈਂ ਦੱਸ ਉਦੋਂ ਕਿ ਸਕੂਟਰ ਮੰਗ ਲਿਆ ਜਾਂ ਹਾਰਲੇ ਮੰਗ ਲਿਆ, ਭੈਣ ਦੀ ਮਰਾ ਗਿਆ। ਮੈਂ ਚੁੰਨੀ ਚੜਾ ਕੇ ਲੈ ਕੇ ਗਿਆ ਉਹਨੂੰ, ਮੈਂ ਤਾਂ ਕਿਤੇ ਸੂਈ ਨਹੀਂ ਮੰਗੀ ਉਦੋਂ। ਹਾਏ ਹੁਣ ਕੀ ਕਰਾਂ? ਚਲ ਓਏ ਟਿੱਡਾ, ਕੋਈ ਪਲੇਸ ਲੱਭ ਹੀ ਜਿੱਥੇ ਤੇਰਾ ਪਤਾ ਨਾ ਲੱਗੇ। ਫਾਨੀ ਲੈ ਲੈ ਓਏ ਟਿੱਡਿਆ ਸਹੁਰਿਆ ਕੇ, ਦੱਸ ਕੀ ਗੱਡਾ ਖੜਿਆ ਦੀ। ਉਦੋਂ ਦਾ ਪੱਪੀ ਹੋਰਾਂ ਕੋਲ ਹੀ ਵਗ ਜਾਂਦਾ ਧੂਰੀ, ਨਾਲੇ ਭੂਆ ਸੌ ਸੌ ਰੁਪਈਆ ਦੇ ਦਿੰਦੀ। ਹਾਏ ਓਏ ਟਿੱਡਿਆ, ਜਿਉਰੇ ਤੈਨੂੰ ਕਿਸੇ ਨੇ ਦੇਖ ਲਿਆ, ਮੇਰੇ ਸਾਲਿਆਂ ਨੂੰ ਸੀ I D ਕਰ ਦੂ ਕੋਈ। ਕੀ ਕਰਾਂ ਟਿੱਡਿਆ? ਮੈਂ ਤਾਂ ਕਹਿਣਾ ਇੱਥੇ ਚੜ ਜਾ ਉਹ ਟਿੱਡਿਆ, ਜਮੀ ਨਹੀਂ ਪਤਾ ਲੱਗਣਾ ਓਏ। ਦੇਖਾ ਨਾ ਝੱਟ ਕਰਕੇ ਕੀੜੇ ਕੂੜੇ ਦਾ ਨਹੀਂ। ਹਾਏ ਜੈ ਮਾਤਾ ਭਵਾਨੀ, ਲਕੋਲਾ ਮੈਨੂੰ ਕਿਤੇ ਸ਼ੇਰਾਂ ਵਾਲੀਏ।
ਕਿੱਥੇ ਚੜ ਕੇ ਲੁੱਕ ਗਿਆ।
ਸਿੰਮੂ, ਮੈਨੂੰ ਲੱਗਦਾ ਯਾਰ ਆਪਾਂ ਪ੍ਰਾਹੁਣੇ ਦੇ ਹੱਥ ਚੱਕ ਕੇ ਨਾ ਗਲਤੀ ਕਰਤੀ ਯਾਰ।
ਕਿਉਂ ਬਈ? ਉਹ ਕੁਝ ਨਹੀਂ ਹੁੰਦਾ, ਟੈਨਸ਼ਨ ਨਾ ਲੈ। ਇੰਨੀ ਸਰਵਿਸ ਤਾਂ ਭਾਲਦਾ ਹੀ ਹੁੰਦਾ। ਹੱਥ ਫੇਰੀ ਹੋ ਗਈ, ਹੁਣ ਸਾਲ ਛੇ ਮਹੀਨੇ ਨਸ਼ਾ ਕੁਝ ਨਹੀਂ ਬੋਲਦਾ।
ਓਏ ਉਹ ਤਾਂ ਠੀਕ ਆ, ਪਰ ਆਪਾਂ ਨੂੰ ਪਤਾ ਨਾ ਉਹਦੀ ਨਿਆਣੀ ਮੱਤ ਹੈ, ਖਬਰਾਂ ਕਿੱਥੇ ਫਿਰਦਾ ਉਹ ਪਿੰਡ 'ਚ।
ਉਹ ਇੱਥੇ ਕਿਤੇ ਧੱਕੇ ਖਾਂਦਾ ਫਿਰਦਾ ਹੋਣਾ, ਵਧੀਆ ਇਸੇ ਬਹਾਨੇ ਪਿੰਡ ਘੁੰਮ ਲੂਗਾ ਯਾਰ।
ਓਏ ਉਹ ਤਾਂ ਠੀਕ ਆ ਯਾਰ, ਉਹ ਟਾਵਰ ਜੇ ਤੇ ਚੜਨ ਦੀ ਗੱਲ ਕਰਦਾ ਸੀ, ਕਿਤੇ ਹੋਰ ਹੀ ਨਾ ਸਿਆਪਾ ਖੜਾ ਕਰ ਦੇ।
ਉਦੋਂ ਮੋਟਰਸਾਈਕਲ ਤੇ ਚੱਜ ਨਾਲ ਚੜਿਆ ਨਹੀਂ ਜਾਂਦਾ ਯਾਰ, ਤੂੰ ਟਾਵਰ ਦੀਆਂ ਗੱਲਾਂ ਕਰਦਾ, ਉਹ ਤਾਂ ਐਵੇਂ ਭਕਾਈ ਭੁਕਾਈ ਜਿਹੀ ਮਾਰਦਾ ਹੈਗਾ। ਅੱਛਾ ਚੱਲ ਹੁਣ ਐਂ ਦੱਸ ਕਰਨਾ ਕੀ ਹੈ ਫਿਰ?
ਮੈਂ ਤਾਂ ਐਂ ਕਹਿਣਾ ਆਪਾਂ ਉਹਨੂੰ ਜਾ ਕੇ ਲੱਭਦੇ ਹਾਂ।
ਯਾਰ ਲੱਭਣ ਨੂੰ ਖਜ਼ਾਨਾ ਹੈਗਾ ਉਹ।
ਉਹ ਨਹੀਂ, ਚੱਲ ਆ ਜਾ, ਫੇਰ ਵੀ ਪ੍ਰਾਹੁਣਾ ਆਪਣਾ, ਆਪਾਂ ਲੱਭ ਕੇ ਲਿਆਉਣਾ। ਚੱਲ ਆ ਜਾ,
ਚੱਲ ਭਾਈ।
ਆ ਜਾ ਫਿਰ।
ਕਿੰਦੇ ਕੰਨੀ ਦੇਖ ਕੇ ਆਈਏ ਯਾਰ ਆਪਾਂ, ਕਿੰਦੇ ਗਿਆ ਘਰਾਂ ਕੰਨੀ ਦੇਖ ਕੇ ਆਈਏ।
ਹੈਂ, ਉੱਥੇ ਦੇਖ ਕੇ ਆਉਂਦੇ ਆ।
ਉਹ ਹੋਰ ਯਾਰ ਲੱਭੀ ਨੀਗਾ, ਇਹੋ ਜਿਹਾ ਕਿੱਥੇ ਵਗ
ਉਹ ਗਿਆ ਤਾਂ ਪਤਾ ਨਹੀਂ ਯਾਰ, ਕਿੱਡਾ ਦਾ ਪਿੰਡ ਆ, ਹੁਣ ਕਿੱਥੇ ਕਿੱਥੇ ਲੱਭਦੇ ਫਿਰੀਏ ਇਹਨੂੰ।
ਉਹ ਚੱਲ ਲੱਭਣਾ ਤਾਂ ਆਪਾਂ ਨੂੰ ਹੀ ਪਊਗਾ ਫੇਰ ਵੀ।
ਆਪਾਂ ਨੂੰ ਤਾਂ ਪਊਗਾ, ਹੁਣ ਲੱਭੀ ਤਾਂ ਜਾਂਦਾ ਹੋਰ ਐਵੇਂ।
ਉਹਦਾ ਇਹੋ ਜਿਹੀ ਆ, ਜਮਾਂ ਹੀ ਜਵਾਕਾਂ ਵਾਲੀ ਮੱਤ ਆਈ, ਪਤਾ ਕਿੱਥੇ ਬਹਿ ਜੇ ਵਿਚਰ ਕੇ।
ਯਾਰ ਲੱਭਿਆ ਕਿਉਂ ਸੀ ਇਹ ਜਿਹਾ ਪ੍ਰਾਹੁਣਾ?
ਕੋਈ ਯਾਰ ਹੁਣ ਤੈਨੂੰ ਕੀ ਦੱਸਾਂ,
ਮੈਂ ਤਾਂ ਨਿਆਣਾ ਹੁੰਦਾ ਸੀ ਸੁੱਖ ਨਾਲ, ਜੇ ਮੈਂ ਉਦੋਂ ਗੱਭਰੂ ਹੁੰਦਾ।
ਇਹ ਸਾਰੇ ਤਾਏ ਹੋਰਾਂ ਦੇ ਕੰਮ ਨੇ। ਹੁਣ ਆਪਾਂ ਉਹਨਾਂ ਮੂਹਰੇ ਕੀ ਕਹਿ ਸਕਦੇ ਆ?
ਉਹ ਤਾਂ ਇਹ ਵੀ ਬਾਂਝੀ ਕੱਢਦੇ ਨੇ
ਜੇ ਆਪਾਂ ਅੱਗੇ ਬੋਲਦੇ ਆ ਫਿਰ ਕਹਿੰਦੇ ਜਵਾਕ ਮੂਹਰੇ ਉਹ ਕਰਦੇ ਨੇ। ਹੁਣ ਆਪਾਂ ਨੂੰ ਤਾਂ ਐਂ ਸੀ ਵੀ ਚੱਲ ਸਿਆਣੇ ਬੰਦੇ ਨੇ ਵਧੀਆ ਹੀ ਕਰਿਆ ਹੋਣਾ ਜੋ ਕੁਝ। ਹੁਣ ਐਂ ਥੋੜੀ ਪਤਾ ਸੀ ਵੀ ਇਹੋ ਜਿਹਾ ਕੁਝ ਵੀ ਕਰਨਾ ਪਊਗਾ।
ਵੀ ਟੱਟੂ ਵਧੀਆ ਕਰਿਆ ਯਾਰ।
ਚੱਲ ਕੋਈ ਨਹੀਂ, ਜੋ ਹੋ ਗਿਆ ਠੀਕ ਆ, ਹੁਣ ਆਪਾਂ ਲੱਭੀਏ ਇਹਨੂੰ।
ਜਿੱਥੇ ਉਹ ਲੁਕਿਆ ਉੱਥੋਂ ਲੱਭਣਾ ਹੀ ਬੜਾ ਔਖਾ ਹੈ।
ਯਾਰ ਸਿੰਮੂ ਸਾਰਾ ਪਿੰਡ ਛਾਣ ਲਿਆ ਯਾਰ, ਕਿਤੇ ਨਹੀਂ ਮਿਲਿਆ। ਉਧਰੋਂ ਹੱਥ ਨੂੰ ਹੋ ਰਿਹਾ। ਹੁਣ ਕਰੀਏ ਤਾਂ ਕੀ ਕਰੀਏ ਯਾਰ, ਤਾਂ ਟੈਨਸ਼ਨ ਹੋਈ ਜਾਂਦੀ ਆ ਸਾਲੀ।
ਹੁਣ ਤਾਂ ਯਾਰ ਐਵੇਂ ਕਰ, ਇੱਕੋ ਹੀ ਕੰਮ ਕਰਨਾ ਪਊਗਾ।
ਕੀ?
ਉਹ ਗੁਰਦੁਆਰੇ ਚ ਅਨਾਉਂਸਮੈਂਟ ਕਰਾਇਆ ਉਹਨੇ।
ਹਾਂ ਗੱਲ ਤੇਰੀ ਠੀਕ ਆ ਹਨਾ, ਚੱਲ ਆ ਜਾ ਬੈਠ ਫਿਰ।
ਬਾਈ ਬੀੜੀ ਪਿਆ ਦੇ ਬਾਈ।
ਕਿਹੜਾ ਓਏ ਇਹ?
ਬਾਈ ਸੂਟਾ ਲਵਾ ਦੇ ਬਾਈ ਇੱਕ।
ਤੇਰੀ ਭੈਣ ਨੂੰ ਇਹ ਹੈ ਤਾਂ ਨਹੀਂ ਯਾਰ।
ਬਾਈ ਲਵਾ ਦੇ ਬਾਈ ਇੱਕ ਸੂਟਾ। ਬਾਈ ਭਲ ਜੀ ਉੱਠੜੀ ਆ, ਹਾੜੇ ਹਾੜੇ ਲਵਾ ਦੇ। ਆਵਾਂ ਬਾਈ ਥੱਲੇ। ਬਾਈ ਲਵਾ ਦੇ ਇੱਕ।
ਉਹ ਤੇਰੀ ਭੈਣ ਨੂੰ ਓਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਈ ਸਮੂਹ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਸੁਰਜਣ ਕੇ ਬਿੱਲੇ ਕਾ ਪ੍ਰਾਹੁਣਾ, ਜਿਹਨੂੰ ਸਾਰਾ ਪਿੰਡ ਟਿੱਡੇ ਦੇ ਨਾਂ ਤੋਂ ਜਾਣਦਾ ਭਾਈ, ਉਹ ਸਵੇਰੇ ਭਾਈ ਬਿੱਲੇ ਹੋਰਿਆਂ ਨਾਲ ਕਿਸੇ ਗੱਲ ਕਰਕੇ ਲੜ ਕੇ ਘਰੋਂ ਭੱਜ ਗਿਆ। ਉਹ ਹੈਗਾ ਇਹ ਜਿਹਾ ਕਮਲਾ ਜਿਹਾ ਭਾਈ, ਕਿਤੇ ਐਵੇਂ ਕਿਸੇ ਚੀਜ਼ ਥੱਲੇ ਆ ਜੇ ਸਾਰੇ ਪਿੰਡ ਦੀ ਬਦਨਾਮੀ ਹੈ ਭਾਈ ਇਹਦੇ 'ਚ। ਪਿੰਡ ਦਾ ਪ੍ਰਾਹੁਣਾ ਫਿਰ ਵੀ ਜੇ ਕਿਸੇ ਮੇਰੇ ਵੀਰ ਭਾਈ ਨੇ ਦੇਖਿਆ ਹੋਵੇ ਟਿੱਡੇ ਨੂੰ ਤਾਂ ਕਿਰਪਾ ਕਰਕੇ ਬਿੱਲੇ ਨੂੰ ਸੂਚਿਤ ਕਰ ਦੇਣ ਭਾਈ। ਚੰਗਾ ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਬਾਬਾ ਕੀ ਅਨਾਉਂਸਮੈਂਟ ਕਰ ਰਿਹਾ ਹੈ? ਬਿੱਲਾ ਬਿੱਲਾ ਹੀ ਸੁਣਿਆ।
ਇੱਕ ਤਾਂ ਬਾਜ ਇਹ ਗੂੰ ਗੂੰ ਹੋਰੇ ਤਰ੍ਹਾਂ ਸਮਝ ਨਹੀਂ ਆਉਂਦੀ। ਐਂ ਕਰਨ ਦੇ, ਬਿੱਲੇ ਨੂੰ ਪੁੱਛਣ ਦੇ ਜਾ ਕੇ।
ਲੌਸਮੈਂਟ ਵੀ ਕਰਾਤੀ ਲਾ ਗੁਰਦੁਆਰੇ ਚ। ਇਹਨਾਂ ਨੂੰ ਆਇਆ ਵੀ ਆਪੀ ਘਰੇ ਆਜੂ, ਆਏ ਨਹੀਂ ਆਉਂਦਾ ਪ੍ਰਾਹੁਣਾ ਘਰੇ ਆਪ, ਇਹਦਾ ਲੈ ਕੇ ਜਾਣਾ ਪਊਗਾ ਨਾ।
ਹੂੰ
ਹੁਣ ਮੈਂ ਥੱਲੇ ਉਤਰਾਂ, ਇਹਦਾ ਨੱਕ ਨਾਲ ਲਕੀਰਾਂ ਕਢਾ ਕੇ ਫੇਰ ਜਾਊਂਗਾ ਮੈਂ ਥੱਲੇ। ਮੇਰੇ ਸਾਲੇ ਉਹ ਤਾਂ ਮਾਰ ਦਿੱਤੀ ਮੇਰੇ, ਭਾਵੇਂ ਕਿੰਨਾ ਮਰਜ਼ੀ ਜ਼ੋਰ ਲਾ ਲਓ, ਪ੍ਰਾਹੁਣਾ ਨਹੀਂ ਹੁਣ ਥੱਲੇ ਉਤਰਦਾ। ਜਿੰਨਾ ਚਿਰ ਮੇਰੀ ਨਿੱਕੀ ਨਿੱਕੀ ਗੱਲ ਨਹੀਂ ਮਰਦੇ ਮੰਨਦੇ, ਮਤੇ ਪਵਾਉਂਗਾ ਮੈਂ ਤਾਂ ਫੇਰ ਥੱਲੇ ਆਉਂਗਾ। ਵੱਡੇ ਸੂਰਮੇ, ਮੈਨੂੰ ਪਹਿਲੀ ਗੱਲ ਭਾਲ ਕੀ ਦਿਖਾ ਲੈਣਾ ਹਾਥੀ ਛੋੜਾ ਪ੍ਰਾਹੁਣਾ ਦੇਖ ਇੱਥੇ ਝੂਲਦਾ ਦੇ।
ਕੀ ਕਰਨਾ ਬਈ ਹੁਣ?
ਯਾਰ ਮੈਂ ਤਾਂ ਐਂ ਸੋਚੀ ਜਾਂਦਾ ਵੀ ਦੀਦੀ ਨੂੰ ਕੀ ਜਵਾਬ ਦੇਵਾਂਗੇ ਆਪਾਂ।
ਹੁਣ ਤਾਂ ਜਵਾਬ ਹੀ ਹੈਗਾ, ਲੱਭਿਆ ਤਾਂ ਹੈ ਨਹੀਂਗਾ।
ਉਹ ਲੱਭਣਾ ਤਾਂ ਪਰ ਪਊਗਾ।
ਤੇ ਸੜੇ ਜਿਹੇ ਬੰਦੇ ਨੂੰ ਵੀ ਬਿਪਤਾ ਪਾ ਰੱਖੀ ਹੈਗੀ। ਕਿਤੇ ਉੱਥੇ ਤਾਂ ਨਹੀਂ ਵਗ ਗਿਆ ਉਹ ਵਾਪਸ ਆਪਦੇ ਘਰੇ?
ਉਹ ਯਾਰ ਜੇ ਗਿਆ ਹੁੰਦਾ ਤਾਂ ਭੈਣ ਆਪਾਂ ਨੂੰ ਫੋਨ ਨਾ ਕਰਦੀ ਵੀ ਉਰੇ ਆ ਗਿਆ ਉਹ।
ਗੱਲ ਇਹ ਵੀ ਹੈਗੀ।
ਨਾਲ ਆ ਗਿਆ। ਠੀਕ ਆ ਬਾਈ,
ਠੀਕ ਆ ਬਾਈ।
ਕੀ ਹਾਲ ਹੈ ਸੀ?
ਕੀ ਹਾਲ ਆ ਬਾਈ? ਯਾਰ ਮੈਂ ਐਂ ਆ ਰਿਹਾ ਸੀਗਾ ਇੱਧਰੋਂ, ਉਹ ਤੁਹਾਡੇ ਬਾਰੇ ਇੱਕ ਅਨਾਉਂਸਮੈਂਟ ਜੀ ਕਰ ਰਹੇ, ਕੀ ਕੋਈ ਪ੍ਰੋਗਰਾਮ ਰੱਖਿਆ ਯਾਰ?
ਹੂੰ
ਮੈਨੂੰ ਸਮਝ ਹੀ ਨਹੀਂ ਆਈ ਯਾਰ, ਨਾ ਨਾ ਸੁਣ ਗਿਆ ਸੀ ਇਕੱਲਾ ਬਿੱਲਾ।
ਕਾਹਨੂੰ ਯਾਰ ਪ੍ਰੋਗਰਾਮ? ਯਾਰ ਸਾਡਾ ਪ੍ਰਾਹੁਣਾ ਆਇਆ ਸੀ ਯਾਰ ਉਰੇ,
ਉਹ ਸਾਡਾ ਪ੍ਰਾਹੁਣਾ ਭੱਜ ਗਿਆ।
ਅੱਛਾ
ਉਹ ਕਿਤੇ ਗੁੱਸੇ 'ਚ ਮੇਰੇ ਤੋਂ ਹੱਥ ਚੱਕਿਆ ਗਿਆ ਉਹਦੇ ਤੇ, ਉਹ ਇੱਥੋਂ ਭੱਜ ਗਿਆ ਯਾਰ, ਸਵੇਰ ਦਾ ਗਿਆ ਹੋਇਆ।
ਅੱਛਾ ਯਾਰ,
ਹੁਣ ਅਸੀਂ ਵੀ ਵਿਪਤਾ 'ਚ ਪਏ ਫਿਰਦੇ ਹਾਂ, ਲੱਭੀ ਜਾਂਦੇ ਉਹਨੂੰ, ਤਾਂ ਕਰਕੇ ਅਨਾਉਂਸਮੈਂਟ ਕਰਵਾਈ ਸੀ ਗੁਰੂ ਘਰ।
ਅੱਛਾ ਅੱਛਾ ਯਾਰ, ਅੱਛਾ ਯਾਰ, ਮੈਂ ਵੀ ਕਹਾਂ, ਮੈਂ ਫਿਰ ਮੈਂ ਮੈਂ ਕਿਹਾ ਚੱਲ ਘਰੀ ਪੁੱਛ ਕੇ ਆਉਂਦੇ ਫਿਰ।
ਪੂਰਾ ਪਿੰਡ ਟੋਤਾ ਹੈ, ਕਿਤੇ ਨਹੀਂ ਲੱਭਿਆ।
ਹਾਂ ਬਾਈ। ਉਹ ਯਾਰ ਜੱਸੀ, ਤੈਂ ਤਾਂ ਨਹੀਂ ਦੇਖਿਆ ਕਿਤੇ? ਤੂੰ ਤਾਂ ਫਿਰਦਾ ਤੁਰਦਾ ਰਹਿਣਾ ਪਿੰਡ 'ਚ।
ਮੈਂ ਤੁਹਾਡੇ ਪ੍ਰਾਹੁਣੇ ਨੂੰ ਨਹੀਂ ਜਾਣਦਾ, ਜੇ ਇੱਥੇ ਦੇਖਿਆ ਵੀ ਹੋਇਆ ਮੈਂ ਤੁਹਾਨੂੰ ਕਿਵੇਂ ਦੱਸੂੰਗਾ?
ਉਹ ਦੱਸਦਾ ਯਾਰ ਜੱਸੀ ਤੈਨੂੰ ਮੈਂ ਦਿੰਦਾ। ਉਹਦੇ ਗਾਜਰੀ ਜੀ ਪੱਗ ਬੰਨੀ ਹੋਈ ਆ, ਜੀਨ ਦੀ ਪੈਂਟ ਪਾਈ ਫਿਰਦਾ ਤੇ ਇੱਕ ਹੋਰ ਚੱਕ ਜੀ ਸ਼ਰਟ ਪਾਈ ਫਿਰਦਾ ਉਹ।
ਓਏ ਅੱਛਾ, ਉਹ ਕਿਤੇ ਅਮਲੀ ਜਿਹਾ ਤਾਂ ਨਹੀਂ ਗਾ ਉਹ, ਟੇਢੀ ਪੱਗ ਬੰਨ੍ਹਦਾ ਗਾ ਉਹ?
ਓਏ ਉਹੀ ਆ ਖੋਜੀ ਦਾੜੀ ਵਾਲਾ।
ਓਏ ਉਹੀ ਆ ਯਾਰ।
ਓਏ ਉਹ ਤਾਂ ਯਾਰ ਸੀਵੇ ਵਾਲੇ ਪਿੱਪਲੇ ਚੜਿਆ ਬੈਠਾ ਯਾਰ ਉਹ।
ਹੈਂ?
ਉਹ ਬਿੱਲੇ ਤੈਨੂੰ ਪਤਾ ਹੀ ਆ, ਮੈਂ ਘਰ ਦੇ ਲੁੱਕ ਕੇ ਬੀੜੀ ਬੱਤੀ ਲਾ ਲੈਣਾ।
ਹਾਂ
ਉਹ ਮੈਂ ਬਾਗਾ ਤੇ ਬਰੋਟੇ ਤੇ ਬੀੜੀ ਪੀਣ, ਉਹ ਮੇਰੇ ਸਾਹ ਦਾ ਹਾਕਾ ਮਾਰੀ ਗਿਆ, ਕਹਿੰਦਾ ਬੀੜੀ ਪਿਆ ਦੇ, ਬੀੜੀ ਪਿਆ ਦੇ। ਜਦੋਂ ਯਾਰ ਮੈਂ ਉੱਪਰ ਦੇਖਿਆ, ਮੇਰੇ ਤਾਂ ਹੱਥਾਂ ਪੈਰ ਨੂੰ ਪਾਣੀ, ਮੈਂ ਤਾਂ ਬੀੜੀ ਸੁੱਟ ਕੇ ਉਹਦੀ ਭੱਜਿਆ ਆ।
ਅੱਛਾ ਯਾਰ,
ਹੋਰ ਯਾਰ ਮੈਨੂੰ ਕੀ ਪਤਾ ਸੀ ਤੁਹਾਡਾ ਪ੍ਰਾਹੁਣਾ ਗਾ ਉਹ।
ਦੇਖ ਲਾ ਓਏ ਸਿੰਮੂ, ਸਾਲਾ ਕਿੱਡਾ ਚਲਾਕ ਨਿਕਲਿਆ। ਆਪਾਂ ਉਹਨੂੰ ਕਮਲਾ ਕਮਲਾ ਕਹਿੰਦੇ ਸੀ। ਅਸੀਂ ਬਈ ਸਾਰਾ ਪਿੰਡ ਫਰੋਲਤਾ, ਕਿਤੇ ਨਹੀਂ ਮਿਲਿਆ ਸਾਨੂੰ। ਆਪਣੇ ਤਾਂ ਦਿਮਾਗ 'ਚ ਹੀ ਨਹੀਂ ਆਇਆ ਵੀ ਸੇਵਾ 'ਚ ਦੇਖ ਲਈਏ ਜਾ ਕੇ। ਚਲ ਆ ਜਾ ਬਈ, ਲੱਭ ਕੇ ਲਈਏ।
ਆ ਜਾਓ ਆ ਜਾਓ, ਮੈਂ ਲੈ ਕੇ ਚੱਲਦਾ ਤੁਹਾਨੂੰ, ਆ ਜਾਓ ਆ ਜਾਓ ਆ ਜਾਓ ਆ ਜਾਓ।
ਉਹ ਕਿੱਥੇ ਆ?
ਉਹੀ ਉਹੀ ਆ ਤੁਹਾਡਾ ਪ੍ਰਾਹੁਣਾ।
ਉਹ ਆਹੀ ਆ ਯਾਰ।
ਐਨ ਨੂੰ ਤਾਂ ਡਰਾਤਾ ਸੀ ਯਾਰ ਇਹਨੇ।
ਉਹ ਪ੍ਰਾਹੁਣਾ ਜੀ ਥੱਲੇ ਆ ਜਾਓ, ਸਾਰਾ ਪਿੰਡ ਛੱਡਦਾ ਤੁਹਾਨੂੰ ਲੱਭ ਲੱਭ।
ਆ ਗਏ ਮੇਰੇ ਸਾਲਿਓ, ਆਏ ਨਹੀਂ ਆਉਂਦਾ।
ਹੂੰ
ਨੋ ਰੋਂਗ ਹੋ ਤੁਸੀਂ ਮੇਰੇ ਸਾਲਿਓ, ਰੋਂਗ ਹੋ।
ਉਹ ਆ ਜਾਓ ਆ ਜਾਓ ਆ ਜਾਓ, ਥੱਲੇ ਆ ਜਾਓ।
ਜਮਾਈ ਤੇ ਹੱਥ ਚੁੱਕਿਆ ਤੁਸੀਂ, ਆਏ ਨਹੀਂ ਆਉਂਦਾ। ਨੋ ਨੋ
ਉਹ ਆ ਜਾਓ ਪ੍ਰਾਹੁਣਾ ਜੀ ਥੱਲੇ, ਉਹ ਸਾਤੋਂ ਗਲਤੀ ਹੋ ਗਈ, ਆ ਜਾਓ ਜੀ ਪ੍ਰਾਹੁਣਾ ਜੀ, ਆ ਜਾਓ ਜੀ।
ਦਾ ਨੋ ਨੋ
ਉਹ ਹੁਣ ਤਾਂ ਦੋ ਜੀਆਂ ਲਾਤੀਆਂ ਕਿ ਵਿਚਾਲੇ ਵੀ ਲਾਵਾਂ ਇੱਕ ਜੀ?
ਨੋ ਨੋ ਨੈਵਰ ਰੋਂਗ ਦਾ ਟੂ ਹੈਲ। ਹੁਣ ਨਹੀਂ ਆਉਂਦਾ, ਹੁਣ ਤਾਂ ਭਾਵੇਂ ਫੋਰ ਜੀ ਲਾ ਦੋ।
ਆਪਣੀ ਦੀਦੀ ਨੂੰ ਲਿਆਓ, ਚੁੱਪ ਕਰਕੇ ਤੁਹਾਡੇ ਨਾਲ ਡਿਵੋਰਸ ਕਰੂੰਗਾ।
ਓਏ ਆਵੇਂਗਾ ਮੇਰੇ ਸਾਲਿਆ ਥੱਲੇ ਕਿ ਗੰਡਾਸਾ ਲੈ ਕੇ ਆਵਾਂ?
ਨੋ ਨੋ, ਕੂਲ ਬੇਟਾ ਕੂਲ, ਗੁੱਸੇ ਨਾ ਹੋ ਸਵੀਟੂ, ਗੁੱਸੇ ਨਾ ਹੋ। ਆ ਗਿਆ, ਕੁੱਟਦਾ ਤਾਂ ਨਹੀਂ?
ਬੰਦੇ ਦਾ ਪੁੱਤ ਬਣ ਕੇ ਥੱਲੇ ਆ ਜਾ, ਕੁਛ ਨਹੀਂ ਕਹਿੰਦਾ।
ਆ ਗਿਆ। ਪੈਰ ਕਿੱਥੇ ਰੱਖਾਂ? ਹਾਏ, ਆ ਗਿਆ, ਆ ਗਿਆ। ਕੁੱਟੀ ਨਾ, ਸਹੁੰ ਖਾ ਪਹਿਲਾਂ ਆਪਣੀ ਭੈਣ ਦੀ।
ਆਹੋ, ਸਹੁੰ ਲੱਗੇ, ਆ ਜਾ।
ਸਹੁੰ ਖਾ ਦੀਦੀ ਦੁਰਮਟ ਵਰਗੀ ਦੀ ਤੇਰੀ ਦੀ।
ਮੈਂ ਫੇਰ ਚੱਪਲ ਲਾ ਲੂੰ, ਇਸੇ ਗੱਲ ਕਰਕੇ ਛਿੱਤਰ ਪਏ ਸੀ ਤੇਰੇ।
ਚੱਲ ਸਹੁੰ ਖਾ ਆਪਣੀ ਦੀਦੀ, ਮਿਸਟਰ ਦੀ ਦੀਦੀ।
ਹਾਂ, ਨਹੀਂ ਕਹਿੰਦਾ ਕੁਛ।
ਮਿਸ ਐਂਡ ਮਿਸਟਰ।
ਆ ਜਾ, ਆ ਜਾ।
ਅਸੀਂ ਦੋਨੇ ਕੁਛ ਕਹਿਣਾ ਤਾਂ ਨਹੀਂ?
ਜਮਾ ਹੀ ਨਹੀਂ ਕਹਿੰਦਾ, ਆ ਜਾ।
ਮੈਂ ਬਹੁਤ ਪਿਆਰ ਕਰਦਾ ਗਾ ਤੇਰੀ ਦੀਦੀ ਨੂੰ, ਸਹੁੰ ਲੱਗੇ ਬਾਈ। ਮੈਂ ਤਾਂ ਉਹੀ ਬਾਈ ਗੁੱਸੇ ਹੋ ਗਿਆ। ਆ ਗਿਆ, ਇੱਕ ਮਿੰਟ, ਕੁੱਟੀ ਨਾ ਬਾਈ ਬਣ ਕੇ।
ਸਾਰਾ ਕੁਝ ਬਣਾ ਲਓ।
ਕੁਛ ਨਹੀਂ ਕਹਿੰਦਾ, ਆ ਜਾ।
ਸਹੁੰ ਖਾ ਬਿੱਲੇ ਆਪਦੀ ਭੈਣ ਦੀ, ਕੁੱਟਦਾ ਤਾਂ ਨਹੀਂ?
ਨਾ, ਜਮੀ ਨਹੀਂ ਕੁਛ ਕਹਿੰਦਾ, ਆ ਜਾ।
ਹੈਂ?
ਆ ਜਾ।
ਸਹੁੰ ਲੱਗੇ ਤੈਨੂੰ।
ਹਾਂ, ਸਹੁੰ ਲੱਗੇ, ਕੁਛ ਨਹੀਂ ਕਹਿੰਦਾ, ਆ ਜਾ।
ਹੈਂ?
ਆ ਜਾ।
ਨਹੀਂ, ਦੁਬਾਰੇ ਜਾਣਾ ਮੈਂ ਤਾਂ।
ਨਹੀਂ, ਆ ਜਾ।
ਹੈਂ?
ਫਿਰ ਮੈਨੂੰ ਆਉਣਾ ਪਊ ਉੱਪਰ।
ਚੰਗਾ ਆ ਗਿਆ। ਨੇਮ ਧਰਮ ਕਰ ਪਹਿਲਾਂ।
ਹਾਂ, ਨਹੀਂ ਮਾਂ, ਆ ਜਾ, ਆ ਜਾ, ਆ ਜਾ, ਆ ਜਾ।
ਹਾਏ, ਕੁੱਟਦਾ ਤਾਂ ਨਹੀਂ?
ਨਾ, ਜਮੀ ਨਹੀਂ ਕੁੱਟਦਾ, ਆ ਜਾ, ਫੜ ਕੇ ਲਾਊਂ ਮੈਂ ਤੈਨੂੰ, ਆ ਜਾ, ਆ ਜਾ।
ਵੀਰੇ, ਕੁੱਟਦਾ ਤਾਂ ਨਹੀਂ?
ਉਹ ਨਹੀਂ ਕੁੱਟਦਾ ਪ੍ਰਾਹੁਣਾ, ਇਹੋ ਜੀ ਗੱਲ ਨਹੀਂ ਕਰੀ ਦਿੰਦੀ, ਖੜਾ ਹੋ ਤੂੰ।
ਤੁਹਾਨੂੰ ਕਿੱਥੋਂ ਪਤਾ ਲੱਗਿਆ ਵੀ ਤੁਹਾਡਾ ਬੈਸਟ ਫਰੈਂਡ ਪ੍ਰਾਹੁਣਾ ਤਾਂ ਤੀਗਾ?
ਦੇਖ ਪ੍ਰਾਹੁਣੇ, ਮੈਂ ਮਸਾਂ ਸ਼ਾਂਤ ਹੋਇਆ, ਮੇਰਾ ਦਿਮਾਗ ਨਾ ਖਰਾਬ ਕਰ ਕਿਤੇ ਇੱਥੇ ਤੇਰੀ ਸੇਵਾ ਫੇਰ ਹੋ ਜੇ, ਠੀਕ ਆ?
ਚਲੋ।
ਚੁੱਪ ਕਰਕੇ ਘਰੇ ਵਗ ਜਾ।
ਤੁਹਾਡਾ ਪ੍ਰਾਹੁਣਾ ਮੂਟ।
ਹਾਂ, ਮੂਟ ਹੋਇਆ ਬਸ।
ਫੇਸ ਸਾਇਲੈਂਟ।
ਆ ਜਾ, ਚੱਲ।
ਨੈਵਰ।
ਬਸ ਬਸ, ਮੈਨੂੰ ਪਤਾ ਅੰਗਰੇਜ਼ੀ ਬਹੁਤ ਆਉਂਦੀ ਆ ਤੈਨੂੰ।
ਦਾ ਕੋਲਡ ਪ੍ਰਾਹੁਣਾ।
ਬਸ ਆ ਜਾ।
ਕੁੱਟਦੇ ਤਾਂ ਨਹੀਂ?
ਉਹ ਨਹੀਂ ਕੁੱਟਦੇ।
ਨੋ ਫਾਈਟਿੰਗ ਫਿਨਿਸ਼।
ਆ ਜਾ।
ਚੱਲ ਚੱਲ।
ਨੋ ਫਾਈਟਿੰਗ ਫਿਨਿਸ਼।
ਓਏ ਕਿਧਰੇ ਨਹੀਂ ਆਪਣੀ ਬਾਹਰ ਲੱਗੀ, ਆ ਜਾ।
ਕੁੱਟੇ ਨਾ, ਕੋਲਡ ਫਿਨਿਸ਼। ਮੇਰੇ ਕੁੱਟਦੇ ਤਾਂ ਨਹੀਂ?
ਪ੍ਰਾਹੁਣਾ ਹੀ ਹੁਣ ਤੈਨੂੰ ਕੁੱਟੀ ਵੀ ਆਵਾਂਗੇ ਯਾਰ।
ਉਹ ਨਹੀਂ ਕੁੱਟਦੇ ਪ੍ਰਾਹੁਣੇ।
ਤੁਹਾਡੀ ਭੈਣ ਬਹੁਤ ਵਧੀਆ।
ਓ ਬੱਲੇ ਭਾਈ, ਓ ਬੱਲੇ ਭਾਈ।
ਹਾਂ ਹਾਂ ਬਾਈ।
ਆ ਲੈ ਬੱਲੇ ਭਾਈ, ਮੈਂ ਤੇਰੇ ਮੋਟਰਸਾਈਕਲ ਦੀ ਚਾਬੀ।
ਠੀਕ ਆ ਬਾਈ।
ਤੇ ਆ ਲੈ ਟਾਇਰ ਭਾਈ।
ਉਹ ਮੋਟਰਸਾਈਕਲ ਨਾਲੇ ਆਹ ਟਾਇਰ।
ਇਹ ਵਿਕਿਆ ਨਹੀਂ, ਇਹ ਕੰਡਮ ਤੀਗਾ ਮੋਟਰਸਾਈਕਲ ਤੇਰਾ ਇੱਕ ਨੰਬਰ ਸੀ, ਉਹ ਵਿਕ ਗਿਆ, ਇਹ ਵਿਕਿਆ ਨਹੀਂ।
ਉਹ ਕਿਸੇ ਕੋਲੋਂ ਮੰਗ ਕੇ ਮੋਟਰਸਾਈਕਲ ਲਿਆਇਆ। ਵਧੀਆ ਯਾਰ, ਵਧੀਆ। ਉਹ ਗੱਲ ਹੋ ਗਈ ਨਾ, ਚੋਰਾਂ ਨੂੰ ਮੋਰਾਂ ਨੂੰ ਚੋਰ, ਚੋਰਾਂ ਨੂੰ ਮੋਰ। ਤੇ ਇਹ ਗੱਲ ਹੋਈ, ਉਹ ਵਿਚਾਰਾ ਆਪ ਆ ਕੇ ਇੰਨੀਆਂ ਫੜਾਂ ਮਾਰਨ ਡਿਆ ਸੀ, ਹੈ ਤੁਸੀਂ ਗਰੀਬ ਦਾ ਖਿਆਲ ਨਹੀਂ ਰੱਖਦੇ ਹੋ।
ਕਿੱਲੇ ਜ਼ਮੀਨ ਵੇਚ ਕੇ ਕੋਈ ਇੰਨੇ ਕਿੱਲੇ ਲੈ ਲਏ, ਅਗਰ ਪੈਸਿਆਂ ਦੀ ਜ਼ਰੂਰਤ ਹੋਵੇ।
ਹਾਂ, ਦੱਸਿਓ। ਅੱਛਾ, ਮੋਟਰਸਾਈਕਲ ਤੁਸੀਂ ਗਰੀਬ ਨੂੰ ਮੋਟਰਸਾਈਕਲ, ਜਿੰਨਾ ਪੈਟਰੋਲ ਆ ਸਾਰਾ ਕਹਿੰਦਾ ਮੁਕਾ ਕੇ ਆਵੀਂ ਹੈ।
ਕਹਿੰਦਾ ਬਸ ਪੰਜਾਂ ਮਿੰਟਾਂ ਚ ਆਇਆ, ਕਹਿੰਦਾ ਨਹੀਂ ਤੂੰ ਜਾ ਲੈ।
ਜਾ ਲੈ ਜਾ, ਲੈ ਜਾ, ਖੁੱਲਾ ਜਾ, ਜਦੋਂ ਮਰਜ਼ੀ ਆਵੀਂ ਹੈ।
ਫਿਰ ਮੋਟਰਸਾਈਕਲ ਤੇ ਆਈ ਨਾ ਤੇ ਸਿਰਫ ਉਹਦਾ ਟਾਇਰ ਹੀ ਨਹੀਂ ਵਿਕਿਆ, ਉਹ ਆ ਗਿਆ, ਬਾਕੀ ਹਰ ਸ਼ੈ ਹੀ ਉਹਦੀ ਵਿਕ ਗਈ ਹੈ।
ਕਹਿੰਦਾ ਬਾਕੀ ਇੱਕ ਨੰਬਰ 'ਚ ਵਿਕ ਗਿਆ।
ਉਹ ਸਾਰਾ ਵਿਕ, ਇਹ ਦੋ ਨੰਬਰ ਸੀ, ਇਹ ਨਹੀਂ ਵਿਕਿਆ ਹੈ।
ਇਹ ਹਾਂ। ਜਦੋਂ ਆਇਆ ਤੇ ਉਹਨੇ ਉਹ ਛੋਟੇ ਨੇ ਪੁੱਛਿਆ ਸਾਲੇ ਨੇ ਵੀ ਤੂੰ ਗੱਡੀ ਤੇ ਨਹੀਂ ਆਇਆ?
ਹਾਂ।
ਕਿੱਦਾਂ ਕਹਿੰਦੇ ਆ ਸੀ ਗੱਡੀ ਇੱਕ ਤੇਰੀ ਪਤਾ ਨਹੀਂ ਭੈਣ ਲੈ ਜਾਂਦੀ ਆ।
ਹਾਂ, ਉਹ ਆਪਣੀ ਬੁੱਢੀ ਨੂੰ ਕਹਿੰਦਾ ਉਹ ਕੀ ਕਿਤੇ ਮੂੰਹ ਵਾਲੀ ਹੈ, ਦੁਰਮਟ ਦੁਰਮਟ ਦੇ ਮੂੰਹ ਵਾਲੀ, ਕਹਿੰਦੀ ਦੁਰਮਟ ਦੇ ਮੂੰਹ ਵਾਲੀ ਤੁਸੀਂ ਆਪਣੀ ਭੈਣ ਮੇਰੇ ਪੱਲੇ ਪਾ ਤੀ।
ਹਾਂ। ਦੁਰਮਟ ਦੇ ਮੂੰਹ ਵਾਲੇ। ਉਹ ਮੈਨੂੰ ਲੱਗਦਾ ਮੋਟੀ ਹੋਣੀ ਆ ਉਦੋਂ ਨਾ।
ਹਾਂ, ਤੇ ਉਹਨੂੰ ਆਖਣ ਡਿਆ ਸੀ ਐਵੇਂ ਵਧੀਆ। ਅੱਛਾ, ਹਰ ਵੀਡੀਓ ਇਹਦੀ ਨਾ ਮਤਲਬ ਕਿ ਅੱਛੀ ਹੁੰਦੀ ਹੈ, ਸ਼ੋਰਟਸ ਮੂਵੀ ਬਣਾਉਂਦੇ ਨੇ, ਅੱਛੀਆਂ ਬਣਾਉਂਦੇ ਨੇ।
ਹਾਂਜੀ ਬਿਲਕੁਲ। ਪਰ ਜਦੋਂ ਉਹ ਪਿੱਪਲ ਜਿਹੇ ਦੇ ਉੱਤੇ ਚੜ ਗਿਆ ਬੋਹੜ ਦੇ ਉੱਤੇ, ਉਦੋਂ ਭਾਵੇਂ ਜਿਹੜੀ ਮਰਜ਼ੀ ਉਹਦੇ ਕੋਲ ਮਨਵਾ ਲੈਂਦੇ ਗੱਲ।
ਨਹੀਂ, ਅੱਗੇ ਪਹਿਲੇ ਕਹਿੰਦਾ ਸੀ ਕਿ ਮੈਂ ਹੁਣ ਥੱਲੇ ਨਹੀਂ ਲੱਥਣਾ, ਉਹ ਆਉਣਗੇ ਨਾ ਮੈਂ ਆਪਣੀ ਨਿੱਕੀ ਤੋਂ ਨਿੱਕੀ ਹਰ ਸ਼ਰਤ ਮਨਾਵਾਂਗਾ।
ਹਾਂ। ਹੂੰ।
ਫਿਰ ਜਦੋਂ ਉਹ ਆਏ ਤੇ ਫਿਰ ਥੱਲੇ ਲੱਥ ਦਾ ਰਾਹ ਵੀ ਨਾ ਆਇਆ ਹੈ। ਮੈਨੂੰ ਕੁੱਟਿਓ ਨਾ, ਕਹਿੰਦਾ ਮੈਨੂੰ ਕੁੱਟਿਓ ਨਾ, ਮੈਂ ਹੁਣੇ ਲੱਥ ਜਾਂਦਾ ਵਾਂ।
ਹਾਂਜੀ। ਬਿਲਕੁਲ।
ਵਧੀਆ ਯਾਰ, ਮਜ਼ਾ ਆ ਗਿਆ ਮੂਵੀ ਵੇਖ ਕੇ, ਅੱਛਾ ਲੱਗਾ। ਲੇਕਿਨ ਐਂਡ ਵਿਚਾਰੇ ਨਾਲ ਬੁਰੀ ਹੋਈ ਹੈ, ਮੋਟਰਸਾਈਕਲ ਕਿਸੇ ਦੀ ਮੰਗ ਕੇ ਲਿਆਇਆ ਤੇ ਉਹ ਵਿਕ ਵੀ ਗਈ ਹੈ।
ਹਾਂਜੀ।
ਬਾਕੀ ਆਪਣੇ ਵੀਵਰਸ ਨੂੰ ਪੁੱਛਦੇ ਜੀ ਉਹਨਾਂ ਨੂੰ ਇਹ ਕਿੱਦਾਂ ਦੀ ਲੱਗੀ ਹੈ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਬਹੁਤ ਸਾਰਾ ਖਿਆਲ ਰੱਖੋ, ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।
ਰੱਬ ਰਾਖਾ।